ਸਮੇਂ-ਸਮੇਂ ਤੇ ਕਿਸਾਨੀ ਨੂੰ ਲੈ ਕੇ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ। ਪਰਾਲੀ ਦਾ ਮੁੱਦਾ ਹਰ ਵਾਰ ਕਿਸਾਨੀ ਲਈ ਵੱਡੀ ਸਮੱਸਿਆ ਬਣਦਾ ਹੈ। ਇਸ ਵਾਰ ਵੀ ਇਹ ਇਸ ਮੁੱਦਾ ਜਿਹੜਾ ਪਿਛਲੇ ਦਿਨੀ ਸੰਗਰੂਰ ਦੇ ਡੀਸੀ ਸਾਹਿਬ ਨੂੰ ਕੁਝ ਕਿਸਾਨਾਂ ਨੇ ਮਿਲ ਕੇ ਜਿਹੜੇ ਗੱਠਾਂ ਦੇ ਪ੍ਰਬੰਧ ਸਹੀ ਤਰੀਕੇ ਨਾਲ ਨਾ ਹੋਣ ਦੀ ਸ਼ਿਕਾਇਤ ਕੀਤੀ ਹੈ ਤੇ ਕੁਝ ਕਿਸਾਨੀ ਧਿਰਾਂ ਪਰਾਲੀ ਨੂੰ ਅੱਗ ਲਾਉਣ ਦੀ ਵੀ ਹਮਾਇਤ ਕਰਦੀਆਂ ਨੇ, ਕਿਵੇਂ ਵੇਖਦੇ ਹੋ?
ਦੇਖੋ, ਪਹਿਲਾਂ ਤਾਂ ਅਸੀਂ ਵੀ ਕਹਿੰਦੇ ਰਹੇ ਹਾਂ ਵੀ ਅੱਗ ਲਾ ਦਿਓ, ਬਹੁਤ ਸਾਲ ਪਹਿਲਾਂ, ਪਰ ਹੁਣ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਇਹ ਫੈਸਲਾ ਲਿਆ, ਸੰਯੁਕਤ ਮੋਰਚੇ ਦੇ ਜਥੇਬੰਦੀਆਂ 'ਚ ਫੈਸਲਾ ਹੋਇਆ ਵੀ ਇਹ ਸ਼ਬਦ ਨਹੀਂ ਆਪਾਂ ਨੇ ਕਹਿਣਾ
ਜੀ।
ਅੱਗ ਲਾਉਣ ਵਾਸਤੇ ਆਪਾਂ ਨੇ ਪ੍ਰੇਰਿਤ ਕਿਸੇ ਨੂੰ ਕਰਨਾ ਨਹੀਂ। ਸਰਕਾਰ ਤੇ ਦਬਾਅ ਕਰੋ, ਤੁਸੀਂ ਪ੍ਰਬੰਧ ਕਰੋ ਪਰਾਲੀ ਸਾਂਭਣ ਦਾ।
ਹੂੰ।
ਜੇ ਬੇਬਸੀ ਕਾਰਨ ਜਿੱਥੇ ਤੁਹਾਡਾ ਪ੍ਰਬੰਧ ਨਹੀਂ ਹੋ ਗਿਆ, ਉੱਥੇ ਜੇ ਕਿਸੇ ਨੂੰ ਅੱਗ ਲਾਉਣੀ ਪੈ ਗਈ ਟਾਵੇਂ ਟੱਲੇ ਨੂੰ, ਉਹ ਤੇ ਤੁਸੀਂ ਜੁਰਮਾਨੇ ਤੇ ਗ੍ਰਿਫਤਾਰ ਕਰਕੇ ਕਿ ਪਰਚੇ ਪਾਉਣ ਦੀ ਕਾਰਵਾਈ ਬੰਦ ਕਰੋ।
ਹੂੰ।
ਤੁਹਾਡੀ ਸਾਂਭ ਸੰਭਾਲ ਦਾ ਪ੍ਰਬੰਧ ਨਹੀਂ, ਤੁਸੀਂ ਨਹੀਂ ਕਰ ਰਹੇ। ਦੋ ਹਜ਼ਾਰ ਉੱਨੀ ਦੇ ਵਿੱਚ ਸੁਪਰੀਮ ਕੋਰਟ ਦੀ ਰੂਲਿੰਗ ਹੈ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਲੋਕ ਪਰਾਲੀ ਨੂੰ ਅੱਗ ਨਹੀਂ ਲਾਉਂਦੇ ਉਹਨਾਂ ਨੂੰ ਪੱਚੀ ਸੌ ਰੁਪਇਆ ਪਰ ਏਕੜ ਦਾ ਮੁਆਵਜ਼ਾ ਦਿਓ।
ਜੀ, ਜੀ।
ਇਹ ਕਿਸੇ ਨੇ ਧੇਲਾ ਨਹੀਂ ਦਿੱਤਾ।
ਨਹੀਂ, ਉਹ ਮਿਲ ਨਹੀਂ ਰਿਹਾ ਜਿਹੜਾ ਪਿਛਲੇ ਦਿਨੀ ਅਨਾਉਂਸ ਕੀਤਾ ਗਿਆ
ਨਹੀਂ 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 ਮਿਲੇ ਨਹੀਂ ਕਿਸੇ ਨੂੰ। ਬੀਜ ਮਿਲਣਾ ਸੀ ਜੀ ਉੱਨੀ ਦਾ, ਉੱਨੀ ਦੇ ਵਿੱਚ ਤਾਂ ਉੱਨੀ ਚ ਹੀ ਦੇਣਾ ਸੀ ਦਸੰਬਰ ਚ, ਤੇ ਕਿਸੇ ਨੂੰ ਧੇਲਾ ਹੁਣ ਤੱਕ ਨਹੀਂ ਦਿੱਤਾ।
ਜੀ,
ਜਾਣੀ ਇਹ ਪ੍ਰਚਾਰ ਕਰੀ ਜਾਂਦੇ ਨੇ, ਜਿਹੜੀਆਂ ਹੁਣ ਆ ਗੰਢਾਂ ਬੰਨ੍ਹਦੀਆਂ ਨੇ ਬਾਈਂਡਿੰਗ ਕਰਦੀਆਂ ਨੇ ਪਰਾਲੀ ਨੂੰ, ਚੰਗਾ ਇਹ ਤਰੀਕਾ, ਪਰ ਇਹ ਉੱਥੇ ਜਾਂਦੀਆਂ ਨਹੀਂ ਜਿੱਥੇ ਭੀੜੇ ਰਸਤੇ ਨੇ ਜੀ, ਮਸ਼ੀਨਾਂ ਨਹੀਂ ਜਾਂਦੀਆਂ ਉੱਥੇ।
ਜੀ,
ਜੇ ਜਾਂਦੀਆਂ ਨੇ ਚੱਕਣ ਨਹੀਂ ਜਾਂਦੇ, ਫਿਰ ਜੇ ਐਂ ਜਾਂਦੀਆਂ ਨੇ ਮਜਬੂਰ ਕਰਕੇ ਅਗਲਾ ਖੇਤਾਂ ਖੂਤਾਂ ਵਿੱਚ ਦੀ ਲੈਂਦਾ, ਪੈਸੇ ਵੱਧ ਲੈਂਦੇ ਨੇ। ਇਸ ਕਰਕੇ ਅਸੀਂ ਪ੍ਰਦੂਸ਼ਣ ਕਰਨ ਦੇ ਹੱਕ 'ਚ ਨਹੀਂ ਕੋਈ ਵੀ ਕਿਸਾਨ ਜਥੇਬੰਦੀ। ਕੁਝ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਕਹਿ ਰਹੀਆਂ ਨੇ ਵੀ ਅਸੀਂ ਅੱਗ ਲਵਾਵਾਂਗੇ, ਬਿਲਕੁਲ ਨਹੀਂ ਸਾਡਾ ਪੈਂਤੜਾ ਹੈ, ਸਾਡਾ ਪੈਂਤੜਾ ਨਹੀਂ ਹੈ ਵੀ ਅਸੀਂ ਅੱਗ ਲਵਾਵਾਂਗੇ।
ਨਹੀਂ ਕੁਝ ਜੀ ਜੀ
ਅਸੀਂ ਪ੍ਰਦੂਸ਼ਣ ਦੇ ਹੱਕ ਵਿੱਚ ਨਹੀਂ। ਪ੍ਰਦੂਸ਼ਣ ਤਾਂ ਸਭ ਤੋਂ ਵੱਧ ਪਾਉਂਦਾ ਸਾਨੂੰ ਆ ਜੀ, ਪਾਣੀ 'ਚ ਪ੍ਰਦੂਸ਼ਣ, ਹਵਾ 'ਚ ਪ੍ਰਦੂਸ਼ਣ, ਸਭ ਤੋਂ ਵੱਧ ਬਿਮਾਰ ਸਾਡੇ ਬੰਦੇ ਹੁੰਦੇ ਨੇ, ਸਾਡੇ ਬੱਚੇ ਹੁੰਦੇ ਨੇ, ਤੇ ਸਾਡੇ ਕੋਲ ਪੈਸਾ ਹੁੰਦਾ ਨਹੀਂ ਉਹਨਾਂ ਨੂੰ ਇਲਾਜ ਕਰਾਉਣ ਵਾਸਤੇ।
ਹੂੰ।
ਸਾਡਾ ਵੱਧ ਤੋਂ ਨੁਕਸਾਨ ਹੋਊਗਾ। ਅਸੀਂ ਮਨੁੱਖਤਾ ਦੇ ਵੈਰੀ ਨਹੀਂ ਹਾਂ।
ਹੂੰ।
ਮਨੁੱਖਤਾ ਨੂੰ ਜਿਉਂਦੇ ਰੱਖਣ ਵਾਸਤੇ ਖੇਤੀ ਕਿੱਤੇ ਦਾ ਬਹੁਤ ਬਹੁਤ ਵੱਡਾ ਯੋਗਦਾਨ ਹੈ। ਇਸ ਕਰਕੇ ਅਸੀਂ ਅੱਜ ਮਨੁੱਖਤਾ ਦੇ ਦੁਸ਼ਮਣ ਕਿਵੇਂ ਹੋ ਗਏ ਜੀ?
ਜਿਹੜੀ ਜਿਹੜੀ ਧਿਰ ਇਸ ਗੱਲ ਦੀ ਮੁਦਈ ਹੈ, ਇਸ ਗੱਲ ਦਾ ਠੋਕ ਕੇ ਕਹਿੰਦੇ ਕਿ ਅੱਗ ਲਾਓ ਜੇ ਪਰਚਾ ਹੋਊਗਾ ਅਸੀਂ ਵਿਰੋਧ ਕਰਾਂਗੇ, ਕੀ ਸੰਦੇਸ਼ ਦੇਣਾ ਚਾਹੋਗੇ, ਕੀ ਸਲਾਹ ਦੇਣਾ ਚਾਹੋਗੇ?
ਦੇਖੋ, ਇਹ ਤਾਂ ਹੁਣ ਮੈਂ ਉਹਨਾਂ ਨੂੰ ਸਲਾਹ ਦੇਵਾਂਗਾ, ਅਗਲਾ ਕਹਿੰਦਾ ਵੀ ਸਾਨੂੰ ਐਂ ਕਿਉਂ ਕਿਹਾ ਤੁਸੀਂ।
ਨਹੀਂ, ਇਹ ਤੁਹਾਡਾ ਵਿਚਾਰ ਚੰਗਾ, ਮੈਂ ਇਸ ਕਰਕੇ ਪੁੱਛ ਰਿਹਾ ਜੇ ਤੁਸੀਂ
ਸਾਡਾ ਵਿਚਾਰ ਸਾਡਾ ਵਿਚਾਰ ਇਹ ਹੈ ਵੀ ਇਹ ਨਹੀਂ ਕਹਿਣਾ ਚਾਹੀਦਾ ਆਪਾਂ ਨੂੰ, ਅੱਗ ਵਾਸਤੇ ਨਹੀਂ, ਆਪਾਂ ਨੂੰ ਸਰਕਾਰ ਤੇ ਦਬਾਅ ਪਾਉਣਾ ਚਾਹੀਦਾ ਕਿ ਪਰਾਲੀ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜਾ ਜਿਹਦਾ ਕੁਝ ਵੀ ਨਹੀਂ ਬਣਦਾ। ਇਹ ਵੇਸਟ ਤੇ ਫੂਕਣ ਵਾਲੀ ਚੀਜ਼ ਨਹੀਂ, ਇਹਦੇ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਨੇ। ਪਲਾਈ ਬਣਦੀ ਹੈ, ਗੱਤੇ ਬਣਦੇ ਨੇ, ਟਾਈਲਾਂ ਬਣਦੀਆਂ ਨੇ, ਮਕਾਨ ਬਣ ਸਕਦੇ ਨੇ, ਚਾਰੇ ਦੇ ਕੰਮ ਆ ਸਕਦੀ ਹੈ, ਬਾਲਣ ਦੇ ਕੰਮ ਆ ਸਕਦੀ ਹੈ। ਪਰਾਲੀ ਬਹੁਤ ਕੰਮ ਆਉਂਦੀ ਹੈ ਜੀ। ਪਰਾਲੀ ਦੀ ਬਾਇਓਗੈਸ ਬਣਾਈ ਜਾ ਸਕਦੀ ਹੈ, ਹੋਰ ਹੋਰ ਇਹਦੀਆਂ ਗਿੱਟੀਆਂ ਬਣ ਸਕਦੀਆਂ ਜਿਹੜੀਆਂ ਭੱਠੇ ਦੇ ਕੰਮ ਆ ਸਕਦੀਆਂ ਨੇ। ਇਹਦਾ ਬਹੁਤ ਕੁਝ ਬਣਾਇਆ ਜਾ ਸਕਦਾ। ਹੁਣ ਜੇ ਸਰਕਾਰ ਇਹਨੂੰ ਯੂਜ਼ ਨਹੀਂ ਕਰ ਰਹੀ, ਵਰਤ ਨਹੀਂ ਰਹੀ ਤਰੀਕਾ, ਜੇ ਫਰਜ਼ ਕਰ ਲਓ ਉਹਨੂੰ ਸਰਕਾਰ ਇਹ ਪ੍ਰਬੰਧ ਕਰੇ ਵੀ ਸਾਹਮਣੇ, ਤਾਂ ਸਰਕਾਰ ਵਾਸਤੇ ਕੀ ਚੀਜ਼ ਹੈ? ਇਹ ਤਾਂ ਆ ਕੇ ਕੀ ਹੈ, ਸਤੰਬਰ ਦੇ ਮਹੀਨੇ 'ਚ ਰੌਲਾ ਜਿਹਾ ਪਾਉਂਦੇ ਹੁੰਦੇ ਨੇ ਉਹ ਸਤੰਬਰ ਸਾਰਾ ਪ੍ਰਚਾਰ 'ਚ ਲੰਘ ਜਾਂਦਾ ਤੇ ਅਕਤੂਬਰ 'ਚ ਝੋਨਾ ਆ ਜਾਂਦਾ, ਨਵੰਬਰ ਤੱਕ ਕੇਸ ਕੂਸ ਜੇ ਪਈ ਜਾਂਦੇ ਨੇ, ਕਿਸੇ ਨੂੰ ਫੜ ਲਿਆ, ਕਿਸੇ ਨੂੰ ਛੱਡਤਾ, ਕਿਸੇ ਦੇ ਵਾਰੰਟ ਕੱਢਤੇ, ਫਿਰ ਭੁੱਲ ਜਾਂਦੇ ਨੇ।
ਇਹ ਮੁੱਦਾ ਹੈ ਪ੍ਰਧਾਨ ਸਾਹਿਬ, ਮੁੱਦਾ ਹੈ ਪਰਾਲੀ ਜਾਂ ਬਣਾਇਆ ਜਾਂਦਾ, ਸਿਰਫ ਮੁੱਦਾ ਹੀ ਸਿੱਕਿਆ ਜਾਂਦਾ?
ਮੁੱਦਾ ਤਾਂ ਹੈ, ਉਛਾਲਿਆ ਜਾਂਦਾ, ਸਾਨੂੰ ਦੋਸ਼ੀ ਠਹਿ, ਕਿਸਾਨਾਂ ਨੂੰ ਦੋਸ਼ੀ ਠਹਿਰਾਉਣਾ। ਦੇਖੋ ਤੁਸੀਂ, ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਅੱਜ ਹਵਾ ਇੱਧਰ ਨਹੀਂ ਚੱਲਦੀ ਹੈ, ਧੂੰਆਂ ਸਾਡਾ ਦਿੱਲੀ ਜਾ ਵੜਦਾ,
ਹੂੰ
ਨਾ ਹਰਿਆਣੇ 'ਚ ਜਾਵੇ, ਨਾ ਰਾਜਸਥਾਨ 'ਚ ਜਾਵੇ, ਨਾ ਪਾਕਿਸਤਾਨ ਨੇ ਕਦੇ ਲਾਂਭਾ ਦਿੱਤਾ ਵੀ ਸਾਡੇ ਕੋਲ ਧੂੰਆਂ ਆ ਗਿਆ। ਪਤਾ ਨਹੀਂ ਕਿਹੜੇ ਪਾਸੋਂ ਦਿੱਲੀ ਜਾ ਵੜਦਾ, ਕੀ ਦਲੀਲ ਹੈ ਇਹ?
ਹੂੰ
ਜਾਣੀ ਚੱਲ ਇੱਕ ਹੈ ਵੀ ਅਸੀਂ, ਇਹ ਤਾਂ ਉਹਨਾਂ ਦੀ ਗੱਲ ਹੈ ਵੀ ਉਹ ਕਹਿੰਦੇ ਦਿੱਲੀ ਆ ਗਿਆ ਪੰਜਾਬ ਦਾ ਧੂੰਆਂ, ਕਿਉਂਕਿ ਦੇਖਣ 'ਚ ਵੀ ਹਰਿਆਣੇ ਦਾ ਧੂੰਆਂ ਕਿਉਂ ਨਹੀਂ ਆ, ਦਿੱਲੀ ਦਾ ਧੂੰਆਂ ਕਦੋਂ ਨਹੀਂ ਆ, ਯੂਪੀ ਦਾ ਨਹੀਂ ਕਦੇ ਕਿਹਾ ਉਹਨਾਂ ਨੇ।
ਹੂੰ
ਜਾਣੀ ਹੋਰ ਸਟੇਟਾਂ ਦਾ ਧੂੰਆਂ ਦਿੱਲੀ 'ਚ ਵੜਨ ਤੇ ਵਰਜਿਤ ਹੈ, ਉਹਨਾਂ ਦੀ ਕੰਧ ਕੱਢੀ ਹੈ ਵੀ ਤੁਸੀਂ ਤੁਸੀਂ ਤਾਂ ਪੰਜਾਬ ਵਾਲੇ ਦਾ ਖੁੱਲ੍ਹਾ ਖੁੱਲ੍ਹਾ ਕਦੋਂ ਕਰ ਰੱਖਿਆ ਰਾਹ। ਜਾਣੀ ਇਹ ਦਲੀਲ ਕੋਈ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਬਣਦੀ ਪੰਜਾਬ ਦਾ ਧੂੰਆਂ ਦਿੱਲੀ 'ਚ ਜਾ ਵੜੇ। ਹੁਣ ਅੱਜ ਤੱਕ ਕਿੰਨੇ ਸਾਲ ਹੋ ਗਏ ਤੇ ਰੋਕਾਂ ਲਾਉਂਦੀ ਨੂੰ, ਪਿਛਲੇ ਸਾਲ ਨਾਲੋਂ ਤਾਂ ਮਿਲਾ ਦੀ ਹੈ ਸੱਤਰ ਪਰਸੈਂਟ ਪ੍ਰਦੂਸ਼ਣ ਘਟਿਆ ਹੋਇਆ ਪਿਛਲੇ ਸਾਲਾਂ ਨਾਲੋਂ ਤਾਂ।
ਦਿਨ ਪ੍ਰਤੀ ਦਿਨ ਘਟ ਰਿਹਾ ਬਿਲਕੁਲ
ਲੋਕ ਬਹੁਤ ਸਮਝਦਾਰ ਹੋ ਗਏ ਜੀ, ਲੋਕ ਆਪਣੇ ਆਪ ਆਪਦੇ ਖੇਤਾਂ ਨੂੰ ਅੱਗ ਕਿਉਂ ਲਾਉਣਗੇ? ਇਸ ਕਰਕੇ ਇਹਦਾ ਹੱਲ ਸਰਕਾਰ ਨੂੰ ਕੱਢਣਾ ਚਾਹੀਦਾ। ਇਹ ਸਰਕਾਰ ਨੂੰ ਦੋਸ਼, ਕਿਉਂਕਿ ਕਿਸਾਨੀ ਜਿਹੜੀ ਇਹੀ ਜਿਹੀ ਹੈ, ਸਾਰੇ ਦੋਸ਼ ਇਸ ਦੇ ਮੜ੍ਹ ਦਿੰਦੇ ਨੇ। ਧਰਤੀ ਦਾ ਪਾਣੀ ਵੀ ਇਹਨਾਂ ਨੇ ਮੁਕਾਤਾ ਜੀ, ਹਵਾ ਵੀ ਗੰਦੀ ਇਹਨੇ ਕਰਤੀ, ਪਾਣੀ ਵੀ ਜ਼ਹਿਰੀਲਾ, ਜਨ ਅਨਾਜ ਵੀ ਜ਼ਹਿਰੀਲਾ ਇਹਨਾਂ ਨੇ ਜ਼ਹਿਰਾਂ ਪਾ ਪਾ ਕੇ ਕਰਤਾ, ਅਨਾਜ ਸਾਰਾ ਜ਼ਹਿਰੀਲਾ ਹੋ ਗਿਆ ਜੀ।
ਜੀ,
ਭਲਾ ਵੀ ਆਲਮੀ ਤਪਸ਼ ਕਿਹਨੇ ਵਧਾਤੀ
ਹੂੰ
ਜਿਹੜੀ ਉੱਥੇ ਤਾਂ ਹੁਣ ਸਾਡੇ ਅਸੀਂ ਇੱਥੇ ਤਾਂ ਫਿਰਦੇ ਹਾਂ, ਆਲਮੀ ਤਪਸ਼ ਬੁੱਢੇ ਨਾਲੇ ਦਾ ਪਾਣੀ ਗੰਦਾ ਕਿਹਨੇ ਕਰਤਾ, ਦਰਿਆਵਾਂ ਦੇ ਪਾਣੀ 'ਚ ਪ੍ਰਦੂਸ਼ਿਤ ਕਿਹਨੇ ਫੈਲਾਤਾ ਜੀ? ਅਸੀਂ ਫੈਲਾਇਆ ਉਹ। ਜਾਣੀ ਸਾਰੇ ਦੇ ਸਾਰੇ ਦੋਸ਼ ਆਪਣੇ ਤੇ ਮੜ੍ਹ ਕੇ। ਹੁਣ ਦੇਖੋ ਦਿੱਲੀ ਦੇ ਵਿੱਚ ਪ੍ਰਦੂਸ਼ਣ ਦੀ ਇਹ ਪਰਾਲੀ ਨਾਲ ਜੋੜ ਕੇ ਬੜੀ ਕੋਰਟ ਬੜੀਆਂ ਵੱਡੀਆਂ ਹਦਾਇਤਾਂ ਕਰ ਰਹੇ ਨੇ, ਹਾਈ ਕੋਰਟ ਸੁਪਰੀਮ ਕੋਰਟ ਦੇ ਵਿੱਚ ਹਦਾਇਤਾਂ ਹੋ ਰਹੀਆਂ ਨੇ। ਇਹ ਮਹੀਨੇ ਤੋਂ ਬਾਅਦ ਸਾਲ ਦਾ ਇੱਕ ਮਹੀਨੇ ਪ੍ਰਦੂਸ਼ਣ ਕਰਦੇ ਚੱਲ ਅਸੀਂ ਜੇ ਮੰਨ ਲਈਏ, ਬਾਕੀ ਗਿਆਰਾਂ ਮਹੀਨੇ ਪ੍ਰਦੂਸ਼ਣ ਦਿੱਲੀ 'ਚ ਹੁੰਦਾ ਨਹੀਂ,
ਹੂੰ ਹੂੰ
ਉਹੀ ਤਾਂ ਹੁੰਦਾ ਨਾ ਜੀ। ਰੌਲਾ ਪਾ ਰੱਖਿਆ ਲੋਕਾਂ ਨੇ ਕਿ ਪਾਣੀ ਜ਼ਹਿਰੀਲਾ ਹੋ ਰਿਹਾ, ਪਾਣੀ ਲਾਲ ਆ ਗਿਆ, ਪਾਣੀ ਪੀਲਾ ਆ ਗਿਆ, ਪਾਣੀ ਕਾਲਾ ਆ ਰਿਹਾ ਧਰਤੀ 'ਚੋਂ। ਨਾ ਇਹ ਗ੍ਰੀਨ ਇਹ ਆਪਣੇ ਪ੍ਰਦੂਸ਼ਣ ਬੋਰਡ ਵਾਲੇ ਕੁਛ ਕਰ ਰਹੇ ਨੇ, ਨਾ ਸਰਕਾਰਾਂ ਕੁਛ ਕਰ ਰਹੀਆਂ ਨੇ।
ਉਗਰਾਹਾਂ ਸਾਹਿਬ, ਕਿਸਾਨੀ ਲਈ ਪਰਾਲੀ ਵੱਡਾ ਮੁੱਦਾ ਹੈ। ਇਸ ਸਮੇਂ ਦੀ ਆਪਾਂ ਗੱਲ ਕਰੀਏ, ਤੁਹਾਡੀ ਜਥੇਬੰਦੀ ਦੇ ਮੁਤਾਬਕ ਕਿਹੜੀਆਂ ਉਹ ਮੰਗਾਂ ਨੇ, ਕਿਹੜੇ ਉਹ ਵੱਡੇ ਇਸ਼ੂ ਨੇ ਜਿਹੜੇ ਹੱਲ ਹੋਣ ਤੋਂ ਬਾਅਦ ਕਿਸਾਨੀ ਸੌਖੀ ਹੋ ਸਕਦੀ ਹੈ, ਕਿਸਾਨੀ ਮੁਨਾਫੇ ਦਾ ਧੰਦਾ ਬਣ ਸਕਦੀ ਹੈ? ਐਮਐਸਪੀ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਖੇਤੀਬਾੜੀ ਪਾਲਿਸੀ ਦੀ ਗੱਲ ਕਰਦੇ ਹੋ।
ਦੇਖੋ ਪਰਾਲੀ ਵਾਲੇ ਮਸਲੇ ਤੇ ਤਾਂ ਸਰਕਾਰ ਸਾਂਭ ਸੰਭਾਲ ਵਾਸਤੇ ਥਾਂ ਦੇਵੇ, ਤੇ ਉਹਦੇ ਖਰਚੇ ਦੇ ਦੇ ਦੋ ਸੌ ਰੁਪਏ ਕੁਇੰਟਲ ਮੰਗਦੇ ਆਪਾਂ ਉਹਨਾਂ ਤੋਂ, ਛੇ ਹਜ਼ਾਰ ਰੁਪਏ ਕਿੱਲੇ ਦਾ ਬਣਦਾ। ਕਿਸਾਨ ਨੂੰ ਖਰਚਾ ਦੇ ਕੇ ਥਾਂ ਜਗ੍ਹਾ ਦੱਸ ਦੇਣ, ਭਾਈ ਇੱਥੇ ਪਰਾਲੀ ਸਿੱਟ ਦੇ, ਬਾਈਂਡਿੰਗ ਦਾ ਪ੍ਰਬੰਧ ਕਰ ਦੇਣ, ਸਿੱਟ ਦਾਂਗੇ ਅਸੀਂ, ਨਹੀਂ ਫੂਕਾਂਗੇ।
ਠੀਕ ਹੈ ਜੀ।
ਇੱਕ ਤਾਂ ਸੌ ਰੁਪਏ, ਇੱਕ ਦਾ ਹੱਲ ਇਹ ਹੈ।
ਠੀਕ ਹੈ ਜੀ।
ਜਾਂ ਦੂਜਾ ਇਹ ਹੈ ਵੀ ਤੁਸੀਂ ਜਿਹੜੀ ਝੋਨੇ ਦੀ ਪਰਾਲੀ ਹੈ, ਜਿਹਦਾ ਵੱਧ ਪਰਾਲੀ ਹੁੰਦੀ ਹੈ, ਘੱਟ ਪਰਾਲੀ ਨਸਲਾਂ ਬਜਾ ਦਿਓ, ਜਿਵੇਂ ਹੁਣ ਖੇਤ ਬਾਸਮਤੀ ਦੀਆਂ ਨੇ, ਇਹ 'ਤੇ ਤੁਸੀਂ ਐਮ ਐਸ ਪੀ ਦੇ ਦਿਓ।
ਹੂੰ।
ਐਮ ਐਸ ਪੀ ਦੇ ਕੇ ਉਹ ਉਹ ਪਰਾਲੀ ਉਹ ਘੱਟ ਸਮੇਂ 'ਚ ਉਹ ਖਾਦਾਂ ਵੀ ਘੱਟ ਲੈਂਦੀਆਂ ਨੇ, ਪਾਣੀ ਵੀ ਘੱਟ ਲੈਂਦੀਆਂ ਨੇ, ਉਹਨਾਂ ਦੀ ਪਰਾਲੀ ਬਹੁਤ ਘੱਟ ਹੁੰਦੀ ਹੈ ਅਤੇ ਬਹੁਤ ਬਹੁਤੀ ਤਾਂ ਪਸ਼ੂਆਂ ਦੇ ਚਾਰਨ ਦੇ ਕੰਮ ਆ ਜਾਂਦੀ ਹੈ, ਅਤੇ ਉਹ ਕੀਤਾ ਜਾ ਸਕਦਾ। ਹੋਰ ਬੜੇ ਤਰੀਕੇ ਨੇ, ਮਾਹਰਾਂ ਤੋਂ ਪੁੱਛ ਲੈਣ ਜੀ।
ਐਮ ਐਸ ਪੀ ਦਾ ਮੁੱਦਾ, ਖੇਤੀਬਾੜੀ ਪਾਲਿਸੀ ਦਾ ਮੁੱਦਾ, ਜੇ ਦੋਨੇ ਹੱਲ ਹੁੰਦੇ ਨੇ ਕਿਸਾਨੀ ਦੁਬਾਰਾ ਪੈਰਾਂ ਸਿਰ ਹੋ ਸਕਦੀ ਹੈ?
ਦੇਖੋ ਐ ਫਰਜ਼ ਕਰ ਲਓ ਕਿਸਾਨੀ ਦਾ ਮੁੱਦਾ ਹੱਲ ਹੋ ਗਿਆ, ਐਮ ਐਸ ਪੀ ਦਾ ਮੁੱਦਾ ਹੱਲ ਹੋ ਗਿਆ, ਪਬਲਿਕ ਸੈਕਟਰ ਨਹੀਂ ਜੀ ਪਤਾ ਹੱਥਾਂ 'ਚ ਦੇਤਾ, ਰੁਜ਼ਗਾਰ ਹੈ ਨਹੀਂ, ਵਿੱਦਿਆ ਮਹਿੰਗੀ ਹੈ, ਪੜ੍ਹਾਈ ਮਹਿੰਗੀ ਹੈ, ਹੋਰ ਚੀਜ਼ਾਂ ਬਾਜ਼ਾਰ ਦੀਆਂ ਸਾਡੀਆਂ ਮਹਿੰਗੀਆਂ ਨੇ, ਫਿਰ ਸਾਡੀ ਸਮੱਸਿਆ ਤਾਂ ਉਹਨਾਂ ਚੀਜ਼ਾਂ ਦੀ ਜੁੜੇ ਹੋਏ ਨਾ ਅਸੀਂ ਉਹਦੇ ਸਮਾਜ ਨਾਲ।
ਹੂੰ ਹੂੰ ਜਿਉਂਦੀ ਤਿਉਂ ਰਹੂ, ਹੂੰ
ਸਮਾਜ ਦੇ ਵਿੱਚ ਜਦੋਂ ਤੁਸੀਂ ਖੇਤੀ ਨੂੰ ਮੁਨਾਫੇ ਵਾਲਾ ਬਣਾਓਗੇ ਨਾ ਜੀ, ਖੇਤੀ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਹੋਰ ਚੀਜ਼ਾਂ ਦੀ ਤਾਂ ਲੋੜ ਪਊਗੀ ਨਾ, ਪੜ੍ਹਾਈ ਵੀ ਚਾਹੀਦੀ ਹੈ, ਰੁਜ਼ਗਾਰ ਵੀ ਚਾਹੀਦਾ ਬੱਚਿਆਂ ਨੂੰ, ਇਲਾਜ ਵੀ ਸਸਤਾ ਚਾਹੀਦਾ।
ਹੂੰ
ਪਾਲਿਸੀ ਜਦੋਂ ਤੈਅ ਹੁੰਦੀ ਹੈ ਸਾਰੀਆਂ ਗੱਲਾਂ ਵਾਸਤੇ ਹੁੰਦੀਆਂ ਨਾ ਜੀ। ਜਦੋਂ ਦੇਸ਼ ਦੀ ਡਿਵੈਲਪਮੈਂਟ ਕਰਨੀ ਹੈ, ਇੱਕ ਸੰਸਥਾ ਨੂੰ, ਇੱਕ ਧੰਦੇ ਨੂੰ ਡਿਵੈਲਪ ਕਰ ਲਿਆ ਸੀ, ਮਜ਼ਦੂਰਾਂ ਨੂੰ ਕਿੱਥੇ ਕੰਮ ਦੇਵੋਗੇ, ਖੇਤੀ ਵਾਲਿਆਂ ਨੂੰ ਕਿੱਥੇ ਕੰਮ ਦੇਵੋਗੇ, ਛੋਟਾ ਜਿਹੜਾ ਪਰਚੂਨ ਖੇਤਰ ਹੈ ਇਹਨੂੰ ਕਿੰਨਾ ਕੁ ਜਗ੍ਹਾ ਦੇਵੋਗੇ, ਸ਼ਾਪਿੰਗ ਮਾਲਾਂ ਦਾ ਤੁਸੀਂ ਕੀ ਕਰੋਗੇ, ਸੋਲਰ ਗੋਦਾਮਾਂ ਦਾ ਤੁਸੀਂ ਕਰੋਗੇ, ਮਾਰਕੀਟ ਨੂੰ ਡਿਵੈਲਪ ਕਿਵੇਂ ਕਰੋਗੇ, ਡੇਅਰੀ ਫਾਰਮਿੰਗ ਨੂੰ ਤੁਸੀਂ ਡਿਵੈਲਪ ਕਿਵੇਂ ਕਰੋਗੇ, ਸਾਰੀਆਂ ਗੱਲਾਂ ਜੁੜੀਆਂ ਹੋਈਆਂ ਨੇ ਜੀ। ਉਹਨਾਂ ਨਾਲ ਜੁੜ ਕੇ ਮਨੁੱਖਾਂ ਦੇ ਹਿੱਤਾਂ ਨੂੰ ਪਹਿਲੇ ਨੰਬਰ ਤੇ ਰੱਖਣਾ ਕਿ ਮਨੁੱਖੀ ਜੀਵਨ ਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਅਸੀਂ ਪ੍ਰੋਵਾਈਡ ਕਰਨੀਆਂ ਨੇ ਇਹ ਸਸਤੀਆਂ ਪੈਦਾ ਹੋਣ ਤੇ ਪੈਦਾਵਾਰ ਕਰਨ ਵਾਲੇ ਨੂੰ ਵੀ ਕੁਛ ਨਾ ਕੁਛ ਬਚ ਕੇ ਆਪਦਾ ਪਰਿਵਾਰ ਦਾ ਗੁਜ਼ਾਰਾ ਚਲਾ ਸਕਦਾ ਹੋਵੇ। ਇਹ ਸਾਰੀਆਂ ਇੱਕ ਦੂਜੇ ਨਾਲ ਰਿਲੇਟਡ ਹੈ, ਇਹ ਜੁੜੀਆਂ ਹੋਈਆਂ ਨੇ, ਇਹ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ।
ਜਦੋਂ ਕਿਸਾਨ ਜਥੇਬੰਦੀਆਂ ਦੀ ਗੱਲ ਕਰਦੇ ਹਾਂ, ਖੇਤੀਬਾੜੀ ਤੋਂ ਹਟ ਕੇ ਵੀ ਬਹੁਤ ਸਾਰੇ ਮੁੱਦੇ ਨੇ ਜਿਹੜੇ ਉਹਨਾਂ ਦੇ ਏਜੰਡੇ ਤੇ ਆ ਜਾਂਦੇ ਨੇ, ਚਾਹੇ ਉਹ ਥਾਣਿਆਂ ਦੇ ਵਿੱਚ ਕਿਸੇ ਦੇ ਖਿਲਾਫ ਪਹੁੰਚਣਾ, ਚਾਹੇ ਉਹ ਜਦੋਂ ਕੋਈ ਕਿਸੇ ਫਾਈਨਾਂਸਰਾਂ ਵੱਲੋਂ, ਕਿਸੇ ਬੈਂਕਾਂ ਵੱਲੋਂ ਕਬਜ਼ੇ ਕੀਤੇ ਜਾਂਦੇ ਆ, ਕੁਰਕੀ ਕੀਤੀ ਜਾਂਦੀ ਆ, ਉਹਨਾਂ ਦੇ ਖਿਲਾਫ ਖੜ ਜਾਣਾ। ਕਹਿਣ ਦਾ ਮਤਲਬ ਇੱਕ ਧਰਨਾ ਕਲਚਰ ਸਟੇਟ ਬਣਾਉਣ ਦੇ ਲਈ ਕਿਸਾਨ ਜਥੇਬੰਦੀਆਂ ਜ਼ਿੰਮੇਵਾਰ ਹਨ?
ਦੇਖੋ ਜੀ, ਸਮਾਜਿਕ ਜੀਵ ਆ ਨਾ ਅਸੀਂ,
ਜੀ।
ਸਮਾਜ ਦੇ ਵਿੱਚ ਰਹਿੰਦੇ ਹਾਂ, ਸਾਡੀ ਆਰਥਿਕਤਾ ਮਾੜੀ ਹੈ।
ਹੂੰ।
ਮਾੜੀ ਆਰਥਿਕਤਾ ਦੇ ਵਿੱਚੋਂ ਅਸੀਂ ਇਹ ਇੱਛਾ ਕਰਦੇ ਹਾਂ ਵੀ ਸਾਡਾ ਬੱਚਾ ਪੜ੍ਹ ਕੇ ਰੁਜ਼ਗਾਰ ਲਵੇ, ਰੁਜ਼ਗਾਰ ਮਿਲਦਾ ਨਹੀਂ, ਫਿਰ ਬਾਹਰ ਨੂੰ ਭੱਜਦੇ ਹਾਂ।
ਬਾਹਰ ਨੂੰ ਭੱਜਦੇ ਹਾਂ, ਏਜੰਟਾਂ ਦੇ ਵੱਸ ਪੈਂਦੇ ਹਾਂ। ਏਜੰਟ ਠੱਗੀ ਲਾ ਜਾਂਦੇ ਨੇ। ਜਦੋਂ ਠੱਗੀ ਲਾਉਣ ਥਾਣੇ ਜਾਂਦੇ ਆ, ਥਾਣਾ ਨਹੀਂ ਸੁਣਦਾ, ਏਜੰਟ ਨਹੀਂ ਸੁਣਦਾ, ਕਰ ਲਓ ਜਿਹੜਾ ਮੇਰਾ ਉਸ ਕਰਦੇ ਆ। ਫਿਰ ਧਰਨੇ ਨਾਲ ਆਉਣ ਤੋਂ ਬਿਨਾਂ ਹੋਰ ਹਥਿਆਰ ਕੀ ਹੈ?
ਕਿਸਾਨ ਜਥੇਬੰਦੀਆਂ ਦੇ ਕੇਂਦਰ ਦੇ ਵਿੱਚ ਕਿਸਾਨੀ ਸਮੱਸਿਆਵਾਂ, ਕਿਸਾਨ ਦੀਆਂ ਸਮੱਸਿਆਵਾਂ ਹੀ ਨੇ ਜਾਂ ਸਮਾਜਿਕ ਬੁਰਾਈਆਂ, ਜਿਵੇਂ ਤੁਸੀਂ ਆਹ ਗੱਲ ਕਰਕੇ ਸਾਰੀਆਂ ਸਮਾਜਿਕ ਬੁਰਾਈਆਂ ਨੂੰ ਤੁਸੀਂ ਮੰਨਦੇ ਹੋ ਵੀ ਅਸੀਂ ਉਹਦੇ ਤੇ ਹੱਕ ਰੱਖਦੇ ਹਾਂ ਬੋਲਣ?
ਦੋਨੇ ਨੇ ਜੀ। ਖੇਤੀ ਕਿੱਤੇ ਦੀਆਂ, ਸਮਾਜਿਕ ਖੇਤੀ ਕਿੱਤੇ ਵਾਲੀਆਂ ਸਮੱਸਿਆ ਵੀ ਸਾਡੇ ਵਿੱਚ ਨੇ। ਅਸੀਂ ਕਿਸਾਨ ਆ, ਪੇਰੈਂਟਸ ਦੀ ਮਾਤ ਮੈਂ ਤੁਹਾਨੂੰ ਕਹਿੰਦਾ ਪਹਿਲਾਂ ਮਾਪੇ।
ਮਾਪੇ ਹੂੰ।
ਤੇ ਜਦੋਂ ਅਸੀਂ ਹੁਣ ਸਮਾਜ ਦੇ ਵਿੱਚ ਵਿਚਰਾਂਗੇ ਜੀ, ਸਮਾਜ ਤੇ ਕਿਸੇ ਬੰਦੇ ਨਾਲ ਧੱਕਾ ਹੁੰਦਾ ਸੀ ਕਿਵੇਂ ਜਰਾਂਗੇ, ਕਿਵੇਂ ਦੇਖਾਂਗੇ? ਸਾਡੀ ਤਾਕਤ ਜਥੇਬੰਦਕ ਕਿਤੇ ਖੇਤੀ ਧੰਦਾ ਨੂੰ ਬਚਾਉਣ ਵਾਲੀ ਹੈ, ਸਾਡੇ ਨਾਲ ਕੋਈ ਧੱਕਾ ਹੋ ਰਿਹਾ, ਅਸੀਂ ਕਿਵੇਂ ਜਰਾਂਗੇ? ਇੱਕ ਬੰਦਾ ਸ਼ਰੇਆਮ ਕਹਿੰਦਾ ਵੀ ਮੈਂ ਤਾਂ ਜੀ ਵੇਚੂੰਗਾ ਨਸ਼ਾ, ਕਰ ਲਓ ਮੇਰਾ ਕੁਛ ਜਿਹੜਾ ਕੁਛ ਕਰਦੇ।
ਹੂੰ, ਹੂੰ
ਅਸੀਂ ਜਾ ਕੇ ਥਾਣੇ ਕਹਿੰਦੇ ਵੀ ਉਹ ਬੰਦੇ ਨੂੰ ਫੜੋ ਜੀ, ਤਾਂ ਕਹਿੰਦਾ ਮੈਂ ਨਸ਼ਾ ਵੇਚੂੰਗਾ, ਉਹਨੇ ਦੋ ਤਿੰਨ ਬੰਦੇ ਮਾਰਦੇ ਇੱਥੇ ਨਸ਼ਾ ਵੇਚਦਾ ਸ਼ਰੇਆਮ, ਥਾਣਾ ਉਹਨੂੰ ਨਹੀਂ ਫੜਦਾ।
ਹੂੰ ਹੂੰ।
ਫੇਰ ਸਾਡੇ ਕੋਲੇ ਕਿਹੜਾ ਹਥਿਆਰ ਹੈ ਵੀ ਉਹਨੂੰ ਫੜਾਉਣ ਦੀ ਖਾਤਰ ਆਹੀ ਤਾਕਤ ਦੀ ਵਰਤੋਂ ਕਰਕੇ ਉਹ ਬਾਹਰ ਮੂਹਰੇ ਬੈਠਾਂਗੇ, ਜਾਂ ਕਿਸੇ ਮੰਤਰੀ ਦੇ ਬਾਹਰ 'ਚ ਬੈਠਾਂਗੇ, ਜਾਂ ਡੀਸੀ ਦੇ ਬਾਹਰ 'ਚ ਬੈਠਾਂਗੇ। ਸਾਡੇ ਕੋਲੇ ਜਨਤਕ ਤਾਕਤ ਦੀ ਜਮਹੂਰੀ ਅਧਿਕਾਰ ਦਿੱਤਾ ਹੋਇਆ ਸਰਕਾਰ ਨੇ ਵੀ ਜਦੋਂ ਤੁਹਾਡੀ ਗੱਲ ਨਹੀਂ ਕੋਈ ਸੁਣਦਾ ਤੁਸੀਂ ਧਰਨੇ ਮੁਜ਼ਾਹਰੇ ਕਰ ਸਕਦੇ।
ਲੰਮਾ ਸਮਾਂ ਕਿਸਾਨ ਸੰਘਰਸ਼ ਚੱਲਿਆ, ਕਾਲੇ ਕਾਨੂੰਨਾਂ ਦੀ ਵਾਪਸੀ ਹੋਈ, ਕੇਂਦਰ ਸਰਕਾਰ ਤੇ ਸੂਬਾ ਸਰਕਾਰ ਦੇ ਦਰਮਿਆਨ ਇੱਕ ਦੀਵਾਰ ਖੜੀ ਕਰ ਦਿੱਤੀ ਗਈ। ਕਿਹਾ ਜਾਂਦਾ ਕਿ ਕੇਂਦਰ ਸੂਬੇ ਦੇ ਪ੍ਰਤੀ ਉਹ ਰਵੱਈਆ ਨਹੀਂ ਰੱਖਦਾ ਜਿਹੜਾ ਰੱਖਣਾ ਚਾਹੀਦਾ। ਧਰਨਾ ਕਿੰਨਾ ਕੁ ਜ਼ਿੰਮੇਵਾਰ ਆ ਇਸ ਅਣਸੁਖਾਵੇਂ ਮਾਹੌਲ ਲਈ? ਮੰਨਦੇ ਹੋ ਤੁਸੀਂ ਕੇਂਦਰ ਤੇ ਸੂਬੇ ਸਰਕਾਰ ਅਣਸੁਖਾਵਾਂ ਮਾਹੌਲ ਹੈ?
ਦੇਖੋ, ਇਹ ਪੋਲੀਟਿਕਸ ਦੀ ਗੱਲ ਹੈ। ਜਦੋਂ ਇਹਨਾਂ ਦੀ ਅਣਸੁਖਾਵਾਂ ਮਾਹੌਲ ਹੁਣ ਕੇਂਦਰ ਦਾ ਤੇ ਕੇਂਦਰ ਦਾ ਰਾਜ ਆਪਣੇ ਜਿੱਥੇ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਰਾਜ ਸਰਕਾਰ ਹੈ, ਉੱਥੇ ਨਹੀਂ ਉਹਨਾਂ ਦਾ ਤਣਾਅ ਨਹੀਂ ਆਪਸ ਆਉਂਦਾ।
ਹੂੰ।
ਜਿੱਥੇ ਵਿਰੋਧੀ ਧਿਰ ਦੀ ਸਰਕਾਰ ਹੈ ਉੱਥੇ ਤਣਾਅ ਇਹਨਾਂ ਦਾ ਪੋਲੀਟੀਕਲ ਰੌਲਾ ਆਪਸ ਦੇ ਵਿੱਚ ਇੱਕ ਦੂਜੇ ਨੂੰ ਡੇਗਣਾ, ਠਿੱਬੀ ਲਾਉਣਾ, ਇਹ ਉਹ ਰੌਲੇ ਹੈਗੇ ਨੇ।
ਹੂੰ।
ਇਹ ਪੋਲੀਟੀਕਲ ਗੱਲ ਹੈ, ਸਿਆਸੀ ਗੱਲ ਹੈ, ਰਾਜਸੀ ਗੱਲ ਹੈ, ਇਹ ਇਹਨਾਂ ਦੇ ਆਪਸ ਵਿੱਚ ਰੌਲੇ ਨੇ।
ਹੂੰ
ਅਸਲ ਵਿੱਚ ਜਿਹੜੇ ਨਿੱਜੀ ਰੌਲੇ ਨੇ ਇਹਨਾਂ ਨੂੰ ਪਾਸੇ ਰੱਖਣਾ ਚਾਹੀਦਾ। ਜਿਹੜੀ ਸਿਆਸੀ ਤੌਰ ਤੇ ਪਹੁੰਚ ਹੈ ਕਿਸੇ ਦੀ, ਜੇ ਕੋਈ ਫਰਜ਼ ਕਰ ਲਓ ਬੀਜੇਪੀ ਦੀ ਇੱਥੇ ਆਪ ਦੀ ਸਰਕਾਰ ਹੈ, ਹੋਰ ਹੜ੍ਹਾਂ ਦੀ ਮਾਰ ਹੋਈ ਹੋਈ ਹੈ ਪੰਜਾਬ ਦੇ ਵਿੱਚ, ਜਾਨੀ ਇਹਨਾਂ ਦੇ ਦੇਖਦੇ ਨੇ ਐਕਟੀਵਿਟੀਆਂ ਇਹਨਾਂ ਦੀਆਂ ਜਦੋਂ ਇਹ ਵਿਚਰਦੇ ਨੇ ਸਮਾਜ 'ਚ। ਇੱਥੇ ਆਏ ਮੋਦੀ ਸਾਹਿਬ, ਇੱਥੇ ਦੇ ਕੇ ਸੋਲਾਂ ਸੌ ਕਰੋੜ ਰੁਪਈਆ, ਤੇ ਜਦੋਂ ਬਿਹਾਰ 'ਚ ਗਏ ਉੱਥੇ ਸਾਢੇ ਸੱਤ ਹਜ਼ਾਰ ਕਰੋੜ ਰੁਪਈਆ ਦੇ ਆਏ।
ਹੂੰ। ਹੂੰ।
ਉਹ ਕਾਹਦਾ ਦਿੱਤਾ? ਉੱਥੇ ਕੋਈ ਹੜ੍ਹ ਨਹੀਂ ਆਏ। ਦਸ ਹਜ਼ਾਰ ਰੁਪਈਆ ਪਰ ਔਰਤ, ਪਝੱਤਰ ਲੱਖ ਔਰਤਾਂ ਨੂੰ ਇਹ ਰਾਸ਼ੀ ਦੇ, ਕਿਉਂਕਿ ਉੱਥੇ ਵੋਟਾਂ ਨੇ। ਯਾਨੀ ਇਹ ਇਹ ਦਿਖਦਾ ਵੀ ਇਹਨਾਂ ਨੂੰ ਕੋਈ ਮਤਲਬ ਨਹੀਂ ਹੜ੍ਹ ਨਾਲ ਮਰਨ ਦਾ, ਇਹਨਾਂ ਨੂੰ ਕੁਰਸੀ ਤੇ ਪਹੁੰਚਣ ਵਾਸਤੇ ਲੋਕਾਂ ਨੂੰ ਕਿਵੇਂ ਪ੍ਰੇਰ ਕੇ ਆਪਦੇ ਮਗਰ ਲਾਇਆ ਜਾ ਸਕਦਾ ਹੈ, ਉਹ ਕਿਹੜਾ ਵਸੀਲਾ ਜਿਹੜਾ ਉਹ ਵਰਤਿਆ ਜਾਵੇ, ਉਹ ਸਾਰੇ ਵਰਤਦੇ।
ਹੂੰ ਕਿਸਾਨੀ ਸੰਘਰਸ਼ ਦੇ ਲਈ ਜਿਸ ਤਰੀਕੇ ਦੇ ਸੰਘਰਸ਼ ਤੁਸੀਂ ਕਰ ਰਹੇ ਹੋ, ਤੁਹਾਨੂੰ ਲੱਗਦਾ ਤੁਹਾਡੇ ਯਤਨ ਸਾਰਥਕ ਸਾਬਤ ਹੋਣਗੇ ਆਉਣ ਵਾਲੇ ਸਮੇਂ 'ਚ ਕਿਸਾਨੀ ਨੂੰ ਸੁਖਾਵਾਂ ਬਣਾਉਣ ਲਈ ਜਾਂ ਕਿਸਾਨੀ ਨੂੰ ਮਤਲਬ ਮੁਨਾਫੇ ਦਾ ਧੰਦਾ ਬਣਾਉਣ ਲਈ, ਜਾਂ ਸਰਕਾਰਾਂ ਨੂੰ ਜਾਂ ਕੇਂਦਰ ਸਰਕਾਰ ਨੂੰ ਵੀ ਮਿਲ ਕੇ ਯਤਨ ਕਰਨੇ ਪੈਣਗੇ?
ਕਨਫੀਡੈਂਸ ਨਾਲ ਕਹਿ ਸਕਦੇ ਹਾਂ, ਭਰੋਸੇ ਨਾਲ ਕਹਿ ਸਕਦੇ ਹਾਂ, ਇਹੀ ਇੱਕ ਰਸਤਾ ਹੈ ਆਪਦੀ ਗੱਲ ਸਰਕਾਰ ਤੱਕ ਪਹੁੰਚਾਉਣ ਦਾ ਤੇ ਆਪਦੀ ਗੱਲ ਤੇ ਅਮਲ ਕਰਾਉਣ ਦਾ। ਸੰਘਰਸ਼ਾਂ ਤੋਂ ਬਗੈਰ ਕੋਈ ਗੱਲ ਸਰਕਾਰ ਤੋਂ ਨਾ ਮਨਾਈ ਜਾ ਸਕਦੀ ਹੈ, ਨਾ ਲਾਗੂ ਕਰਵਾਈ ਜਾ ਸਕਦੀ। ਇਹ ਇੱਕ ਸਿੱਟ ਹੈ। ਅਸੀਂ ਜੇ ਇਹਦਾ ਸਬੂਤ ਲੈਣਾ ਹੋਵੇ ਤਾਂ ਇਸ ਵੇਲੇ ਪੰਜਾਬ 'ਚ ਨਹੀਂ, ਹਿੰਦੁਸਤਾਨ ਦੇ ਵਿੱਚ ਕਿਸਾਨ ਮੂਵਮੈਂਟ ਦਾ ਇੱਕ ਥਾਂ ਬਣਿਆ ਹੋਇਆ
ਜੀ।
ਕਿਸਾਨ ਮੂਵਮੈਂਟ ਜੇ ਕਹਿੰਦੇ ਆਪੋਜੀਸ਼ਨ ਹੈ, ਜਿਹੜੀ ਆਪੋਜੀਸ਼ਨਾਂ ਸਰਕਾਰਾਂ ਨੇ, ਜਿਹੜੀਆਂ ਵਿਰੋਧੀ ਸਰਕਾਰਾਂ ਨੇ, ਚਾਹੇ ਪੰਜਾਬ 'ਚ ਹੈ ਚਾਹੇ ਇੰਡੀਆ 'ਚ, ਉਹਨਾਂ ਦੀ ਜਗ੍ਹਾ ਤੇ ਇੱਕ ਧਿਰ ਵਜੋਂ ਉੱਭਰੀ ਹੈ ਵੀ ਹਾਂ ਇਹ ਕੋਈ ਚੀਜ਼ ਹੈ। ਇਸ ਕਰਕੇ ਇਸ ਮੂਵਮੈਂਟ ਦਾ ਹੋਣਾ ਸਾਡਾ ਸੰਵਿਧਾਨ ਇਹਦਾ ਅਧਿਕਾਰ ਦਿੰਦਾ। ਇਸ ਮੂਵਮੈਂਟ ਨੂੰ ਤਕੜੀ ਕਰਕੇ ਸਹੀ ਦਿਸ਼ਾ ਦੇ ਵਿੱਚ ਸਰਕਾਰ ਦੇ ਖਿਲਾਫ ਭੁਗਤਾ ਕੇ ਲੋਕਾਂ ਦੀ ਤਾਕਤ ਨੂੰ ਇਕੱਠੀ ਕਰਕੇ ਉਹਨਾਂ ਨੂੰ ਅਵੇਅਰ ਕਰਕੇ ਉਧਰ ਨੂੰ ਤੋਰਨਾ, ਇਹ ਕਿਸਾਨ ਜਥੇਬੰਦੀ ਦਾ ਕੰਮ ਰਿਹਾ। ਤੇ ਚੋਟ ਨਿਸ਼ਾਨੇ ਤੇ ਮਾਰਨੀ, ਜਿਹੜੇ ਮੈਂ ਕਿ ਪਹਿਲਾਂ ਕਿਹਾ ਵੀ ਕਾਰਪੋਰੇਟ ਜਾਣਦਾ ਵੀ ਨਹੀਂ ਸੀ ਕੋਈ ਵੀ ਕਾਰਪੋਰੇਟ ਕੀ ਹੁੰਦਾ ਹੈ। ਕਿਸੇ ਦਾ ਟੈਰਿਫ ਦੇ ਨਾਂ ਤੇ ਕੋਈ ਟੈਰਿਫ ਦੇ ਨਾਂ ਨੂੰ ਨਹੀਂ ਜਾਣਦਾ ਵੀ ਟੈਰਿਫ ਕੋਈ ਹੈ। ਹੁਣ ਜਦੋਂ ਨਰਮੇ ਤੇ ਟੈਰਿਫ ਲੱਗਿਆ ਗਿਆਰਾਂ ਪਰਸੈਂਟ, ਲੈ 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 ਮੱਚ ਗਈ ਵੀ ਯਾਰ ਟੈਰਿਫ ਲੱਗ ਗਿਆ ਇਹਦਾ ਗਿਆਰਾਂ ਪਰਸੈਂਟ, ਦਾ ਮਤਲਬ ਸਾਡਾ ਨਰਮਾ ਸਸਤਾ ਹੋਊਗਾ। ਯਾਨੀ ਰੌਲਾ ਇਹ ਹੈ ਵੀ ਇਹ ਲੋਕ ਨੇ ਜਿਹੜੇ, ਇਹ ਲੋਕਾਂ ਦੇ ਸਮਝ ਦੇ ਵਿੱਚ ਗੱਲ ਦੱਸੇ ਤੋਂ ਨਹੀਂ ਆਉਂਦੀ, ਜਦੋਂ ਅਮਲ ਚ ਹੰਢਾਉਂਦੇ ਆ ਉਦੋਂ ਆਉਂਦੀ ਹੈ।
ਬਦਲਾਅ ਦੀ ਸਰਕਾਰ ਆਪਾਂ ਇਸ ਵਕਤ ਜੀ ਰਹੇ ਹਾਂ, ਬਦਲਾਅ ਦੀ ਸਰਕਾਰ ਆਪਣੇ ਪੰਜਾਬ ਦੇ ਵਿੱਚ ਕਾਰਜ ਕਰ ਰਹੀ ਹੈ। ਜਿਹੜੀਆਂ ਉਮੀਦਾਂ ਦੇ ਨਾਲ ਲੋਕ ਆਪ ਸਰਕਾਰ ਨੂੰ ਲੈ ਕੇ ਆਏ ਸੀ, ਮੰਨਦੇ ਹੋ ਵੀ ਉਹਦੇ ਉੱਪਰ ਖਰੇ ਉਤਰੇ ਜਾਂ ਬਦਲ ਦੀ ਲੋੜ ਹੈ?
ਨਹੀਂ ਉਤਰੇ, ਬਿਲਕੁਲ ਨਹੀਂ ਉਤਰੇ, ਉਤਰ ਸਕਣੇ ਨਹੀਂ। ਕੀ ਕੀ ਕੁਛ ਬਦਲ ਨਹੀਂ ਕੀਤਾ ਇਹਨਾਂ ਨੇ, ਕੋਈ ਬਦਲ ਨਹੀਂ ਹੋਇਆ। ਅਸੀਂ ਇਲੈਕਸ਼ਨ ਤੋਂ ਪਹਿਲਾਂ ਸਾਡੀ ਸਟੇਟਮੈਂਟ ਪੜ੍ਹ ਲਓ, ਬਰਨਾਲੇ ਦੀ ਰੈਲੀ ਦੇ ਵਿੱਚ ਕਿਹਾ ਸੀ ਅਸੀਂ ਇਹ ਦੂਜਿਆਂ ਨਾਲੋਂ ਭੈੜੇ ਨਿਬੜਨਗੇ। ਪਹਿਲਾਂ ਦੇਖੋ ਕਿਸਾਨਾਂ ਦੇ ਖੁਦਕੁਸ਼ੀਆਂ ਦੇ ਮਾਮਲੇ ਮਿਲਦੇ ਰਹੇ ਆ, ਇਹ ਆਏ ਨੇ ਦੋ ਹਜ਼ਾਰ ਬਾਈ ਚ, ਹੁਣ ਆਪਾਂ ਬੈਠੇ ਹਾਂ ਪੱਚੀ ਚ, ਅੱਜ ਤੱਕ ਮਾਂ ਦੇ ਪੁੱਤਾਂ ਨੇ ਖੁਦਕੁਸ਼ੀਆਂ ਦੀ ਕਦੇ ਗੱਲ ਛੇੜੀ ਹੀ ਨਹੀਂ, ਯਾਨੀ ਇਗਨੋਰ ਹੀ ਕਰ ਦਿੰਦੇ ਨੇ ਖੁਦਕੁਸ਼ੀਆਂ ਦਾ ਮਸਲਾ। ਬਹੁਤ ਘੱਟ ਕਿਤੇ ਮਿਲਿਆ ਹੋਊ, ਨਹੀਂ ਤਾਂ ਖੁਦਕੁਸ਼ੀਆਂ ਦਾ ਮਾਮਲਾ ਕਿਸੇ ਨੂੰ ਮਿਲਿਆ ਨਹੀਂ। ਤੇ ਕਰਜ਼ੇ ਦੀ ਗੱਲ ਹੀ ਨਹੀਂ ਕਰਦੇ।
ਅਸੀਂ ਕਿਹਾ ਇਹਨਾਂ ਨੂੰ, ਭਗਵੰਤ ਮਾਨ ਸਰਕਾਰ ਨੂੰ, ਵੀ ਕਰਜ਼ੇ ਦੀਆਂ ਕਿਸ਼ਤਾਂ ਲੋਕਾਂ ਤੋਂ ਮੁੜ ਨਹੀਂ ਰਹੀਆਂ, ਤੂੰ ਵਨ ਟਾਈਮ ਸੈਟਲਮੈਂਟ ਤਾਂ ਕਰ ਲਓ।
ਹੂੰ
ਵਨ ਟਾਈਮ ਸੈਟਲਮੈਂਟ ਕਰਕੇ ਲੋਕ ਨਿਬੇੜ ਦੇਣਗੇ, ਨਾਲੇ ਬੈਂਕਾਂ ਨੂੰ ਫਾਇਦਾ ਹੋਊ, ਨਾਲੇ ਕਿਸਾਨਾਂ ਨੂੰ ਫਾਇਦਾ ਹੋਊ। ਜਿਹੜੀ ਵਨ ਟਾਈਮ ਸੈਟਲਮੈਂਟ ਦੀ ਅਜੇ ਤੱਕ ਇਹਨਾਂ ਤੋਂ ਕੋਈ ਸਕੀਮ ਲਾਗੂ ਨਹੀਂ ਹੋ ਰਹੀ। ਲੈਂਡ ਮਾਰਗੇਜ ਬੈਂਕ ਹੈ ਜਿਹੜਾ, ਖੇਤੀ ਵਿਕਾਸ ਬੈਂਕ ਹੈ ਜਿਹੜਾ, ਉਹਦਾ ਲੱਖ ਕਿੰਨੇ ਕਰੋੜਾਂ ਰੁਪਈਆ ਕਰਜ਼ਾ ਖੜਾ, ਅਰਬਾਂ ਰੁਪਈਆ ਕਰਜ਼ਾ ਖੜਾ, ਤੇ ਲੋਕ ਭਰਨ ਨੂੰ ਤਿਆਰ ਨੇ, ਪਰ ਵਨ ਟਾਈਮ ਸੈਟਲਮੈਂਟ ਨਹੀਂ ਕਰ ਰਹੇ।
ਦੋ ਹਜ਼ਾਰ ਸਤਾਈ ਦੇ ਲਈ ਗਤੀਵਿਧੀਆਂ ਸ਼ੁਰੂ ਕਰਤੀਆਂ, ਸਾਰੀਆਂ ਪਾਰਟੀਆਂ ਕੇਂਦਰ ਦੇ ਵਿੱਚ ਕਿਤੇ ਨਾ ਕਿਤੇ ਆਪਣੇ ਏਜੰਡੇ ਤੈਅ ਕਰ ਰਹੀਆਂ ਨੇ। ਬਦਲ ਆਪਾਂ ਦੇਖ ਚੁੱਕੇ ਹਾਂ, ਕੀ ਅਪੀਲ ਕਰਦੇ ਹੋ ਪੰਜਾਬੀਆਂ ਨੂੰ? ਕਿਹੜਾ ਉਹ ਕਿਹੜੀ ਉਹ ਪਾਰਟੀ ਹੋ ਸਕਦੀ ਹੈ, ਕਿਹੜਾ ਉਹ ਬਦਲ ਹੋ ਸਕਦਾ ਜਿਹੜਾ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਕਾਰਗਰ ਸਾਬਤ ਹੋ ਸਕਦਾ?
ਦੇਖੋ, ਅਸੀਂ ਤਾਂ ਲੋਕਾਂ ਨੂੰ ਇੱਕੋ ਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ।
ਕੀ ਬਾਤ
ਤੁਹਾਡਾ ਜਿਹੜਾ ਇਹ ਮਿਸ਼ਨ ਹੈ ਵੀ ਆਹ ਸਰਕਾਰ ਬਦਲ ਕੇ ਹੁਣ ਕਾਂਗਰਸ ਆ ਜਾਊ, ਕਾਂਗਰਸ ਬਦਲ ਕੇ ਅਕਾਲੀ ਆ ਜਾਣਗੇ, ਇਹਨਾਂ ਨੇ ਕਿਸੇ ਨੇ ਨਹੀਂ ਸਵਾਰਨਾ ਤੁਹਾਡਾ ਕੱਖ ਵੀ। ਇਹਨਾਂ ਤੇ ਜੇ ਤੁਹਾਡੀ ਤਾਕਤ ਇਕੱਠੀ ਹੋ ਕੇ ਦਬਾਅ ਪੈਂਦਾ ਤੁਹਾਡਾ, ਦਬਾਅ ਨਾਲ ਕੇਂਦਰ ਦੀ ਪਾਲਿਸੀ ਤੇ ਵੀ ਫਰਕ ਪੈਂਦਾ, ਦਬਾਅ ਨਾਲ ਹਿੰਦੁਸਤਾਨ ਦੀ ਪਾਲਿਸੀ ਤੇ ਵੀ ਫਰਕ ਪੈਂਦਾ, ਦਬਾਅ ਨਾਲ ਜਿਹੜੀ ਵਿਸ਼ਵ ਵਪਾਰ ਦੀਆਂ ਵੱਡੀਆਂ ਸੰਸਥਾਵਾਂ ਨੇ ਕਾਰਪੋਰੇਟ ਜਿਹਨੂੰ ਚਲਾਉਂਦਾ, ਉਹਨਾਂ ਦੀਆਂ ਪਾਲਿਸੀਆਂ ਤੇ ਵੀ ਅਸਰ ਪੈਂਦਾ। ਤੁਸੀਂ ਦੇਖੋ ਵੀ ਦਿੱਲੀ ਅੰਦੋਲਨ ਤੋਂ ਬਾਅਦ ਪੈਰਿਸ ਦੇ ਵਿੱਚ ਮੁਜ਼ਾਹਰਾ ਹੋਇਆ, ਨਿਊਯਾਰਕ ਦੇ ਵਿੱਚ ਮੁਜ਼ਾਹਰਾ ਹੋਇਆ, ਜਾਣੀ ਦੁਨੀਆ ਦੇ ਯੂਕੇ ਦੇ ਵਿੱਚ ਮੁਜ਼ਾਹਰਾ ਹੋਇਆ, ਜਾਣੀ ਦੁਨੀਆ ਦੇ ਵੱਡੇ ਦੇਸ਼ਾਂ 'ਚ ਇਸੇ ਤਰਜ਼ ਤੇ ਵੱਡੇ ਕਿਸਾਨੀ ਦੇ ਮੂਵਮੈਂਟ ਦੇ ਮੁਜ਼ਾਹਰੇ ਹੋਏ ਨੇ। ਤੇ ਸਾਡੀ ਤਾਕਤ ਹੈ ਜਿਹੜੀ ਇਕੱਠੀ ਹੁੰਦੀ ਹੈ ਸਰਕਾਰ ਨੂੰ ਚਲਾਉਣ ਵਾਸਤੇ, ਜਨਤਾ ਨੂੰ ਅਵੇਅਰ ਕਰਨ ਵਾਸਤੇ ਤੇ ਇਕਜੁੱਟ ਕਰਨ ਵਾਸਤੇ। ਨਹੀਂ ਤਾਂ ਆਪ ਮੁਹਾਰੇ ਲੋਕ ਉੱਠ ਕੇ ਇੰਨੀਆਂ ਜਿਹੀਆਂ ਹਾਲਤਾਂ ਬਣਦੀਆਂ ਨੇ, ਜੇ ਕੋਈ ਕਿਸੇ ਦੀ ਗੱਲ ਹੀ ਸੁਣਨ ਨੂੰ ਤਿਆਰ ਨਹੀਂ, ਜਿਵੇਂ ਹੁਣ ਬੰਗਲਾਦੇਸ਼ ਇੱਥੇ ਨੇਪਾਲ ਦੇ ਵਿੱਚ ਹੋਇਆ ਉਹ ਆਪ ਮੁਹਾਰੀ ਜਨਤਾ ਸੀ, ਉਹਨਾਂ ਨੇ ਜੋ ਕਰਤਾ ਕੀ ਕੀਤਾ ਤੁਸੀਂ ਤੁਹਾਡੇ ਸਾਹਮਣੇ ਹੋਇਆ।
ਜੀ,
ਤੇ ਪੱਛਮੀ ਬੰਗਾਲ ਦੇ ਵਿੱਚ ਹੋਇਆ, ਪੂਰਬੀ ਬੰਗਾਲ ਦੇ ਵਿੱਚ। ਤੇ ਇਸ ਕਰਕੇ ਇਹ ਘਟਨਾਵਾਂ ਜਦੋਂ ਅਣਸਿੱਖਤ ਜਨਤਾ ਇਕੱਠੀ ਹੋ ਕੇ ਉੱਠਦੀ ਹੈ ਨਾ ਜੀ, ਉਹਨਾਂ ਨੂੰ ਕੌਣ ਕਿਸ ਦਿਸ਼ਾ ਦੇ ਵਿੱਚ ਵਰਤਦਾ, ਉਹ ਗਲਤ ਵੀ ਵਰਤ ਸਕਦਾ। ਇਸ ਕਰਕੇ ਇਹਨਾਂ ਨੂੰ ਜਾਗਰਤ ਕਰਨਾ, ਅਵੇਅਰ ਕਰਨਾ, ਆਪਦੇ ਹੱਕਾਂ ਵਾਸਤੇ ਤਾਕਤਵੰਦ ਕਰਨਾ, ਮਜ਼ਬੂਤ ਕਰਨਾ, ਇਸ ਮਿਸ਼ਨ ਨੂੰ ਅੱਗੇ ਰੱਖਣਾ ਚਾਹੀਦਾ। ਠੀਕ ਹੈ, ਬਹੁਤ ਵੱਡਾ ਹਿੱਸਾ ਵੋਟਾਂ ਤੋਂ ਬਿਨਾਂ ਸਾਰਦਾ ਨਹੀਂ, ਵੋਟਾਂ ਕਿਹਨੂੰ ਪਾਈਏ, ਜਿਹਨੂੰ ਮਰਜ਼ੀ ਵੋਟਾਂ ਪਾ ਲਓ, ਸਾਨੂੰ ਅਸੀਂ ਕਿਸੇ ਨੂੰ ਰੋਕਦੇ ਨਹੀਂ, ਪਰ ਤੁਹਾਨੂੰ ਆਪਦੀ ਤਾਕਤ ਤੇ ਵਿਸ਼ਵਾਸ ਹੋਣਾ ਚਾਹੀਦਾ ਤੇ ਸੰਘਰਸ਼ ਕਰਕੇ ਆਪਦੇ ਅੰਦੋਲਨ ਨੂੰ ਅੱਗੇ ਤੋਰਨਾ ਚਾਹੀਦਾ। ਇਹੋ ਇੱਕ ਸਵੱਲੜਾ ਰਾਹ ਹੈ।
ਸਮੂਹ ਕਿਸਾਨ ਜਥੇਬੰਦੀਆਂ ਦੇ ਕੇਂਦਰ ਦੇ ਵਿੱਚ ਕੇਂਦਰ ਸਰਕਾਰ ਰਹਿੰਦੀ ਹੈ, ਕਾਰਪੋਰੇਟ ਤੇ ਕੇਂਦਰ ਸਰਕਾਰ ਨੂੰ ਇੱਕਮਿਕ ਦੇਖਦੇ ਨੇ ਸਾਰੀਆਂ ਕਿਸਾਨ ਜਥੇਬੰਦੀਆਂ। ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਵਿੱਚ ਆਪਣਾ ਘੇਰਾ ਨੈਟਵਰਕ ਤਿਆਰ ਕਰਨ ਲਈ ਕਾਬਜ਼ ਹੈ, ਉਹ ਇੱਕ ਯਤਨ ਕਰ ਰਹੀ ਹੈ। ਕੀ ਵੇਖਦੇ ਹੋ, ਕਿਸਾਨ ਜਥੇਬੰਦੀਆਂ ਵਿਰੋਧ ਕਰਨਗੀਆਂ ਕੇਂਦਰ ਦਾ ਜਾਂ ਬੀਜੇਪੀ ਦਾ?
ਦੇਖੋ ਜੀ, ਕਿਸੇ ਬੀਜੇਪੀ ਦਾ ਵਿਰੋਧ ਕਰਨਾ ਇੱਕ ਮੈਂ ਸਾਡੀ ਸਮਝ ਮੁਤਾਬਕ ਅਸੀਂ ਕਿਹਦਾ ਵਿਰੋਧ ਕਰੀਏ? ਬੀਜੇਪੀ ਦਾ ਵਿਰੋਧ ਕਰੀਏ, ਅਸੀਂ ਕਹੀਏ ਵੀ ਬੀਜੇਪੀ ਦੀ ਸਰਕਾਰ ਨਾ ਬਣਾਓ, ਤਾਂ ਫਿਰ ਇਹ ਕਹਾਂਗੇ ਵੀ ਫਿਰ ਅਗਲਾ ਪੁੱਛੂਗਾ ਵੀ ਕਿਹਦੀ ਬਣਾਈਏ ਜੀ ਫਿਰ ਅਸੀਂ ਕਿਹਦੀ ਦੱਸਾਂਗੇ?
ਜੀ।
ਅਸੀਂ ਆਪਦੀ ਸਰਕਾਰ ਬਣਾਉਣੀ ਨਹੀਂ, ਬੀਜੇਪੀ ਬਣਨੀ ਦੇਣੀ। ਫਿਰ ਇਹ ਤਾਂ ਸਵਾਲ ਹੋ ਗਏ ਨਾ ਵੀ ਦੂਜਾ ਕਿਹਨੂੰ ਬਣਾਈਏ।
ਹੂੰ
ਅਸੀਂ ਤਾਂ ਲੋਕਾਂ ਨੂੰ ਇਹ ਅਵੇਅਰ ਕਰੀਏ ਵੀ ਇਲੈਕਸ਼ਨਾਂ ਆਉਂਦੀਆਂ ਨੇ, ਇਲੈਕਸ਼ਨਾਂ ਆਉਂਦੀਆਂ ਨੇ, ਇੱਕ ਹਾਕਮ ਆਪਦੀ ਤਾਕਤ ਨਾਲ, ਆਪਦੇ ਪੈਂਤੜਿਆਂ ਨਾਲ ਕੁਰਸੀ ਤੇ ਪਹੁੰਚ ਜਾਂਦਾ, ਦੂਜੇ ਨੂੰ ਹਟਾ ਕੇ ਉਹ ਕੁਰਸੀ ਤੇ ਕਬਜ਼ਾ ਕਰਦਾ।
ਹੂੰ
ਇਹ ਇੰਨੀ ਕੁ ਖੇਡ ਹੈ। ਇਦੋਂ ਗਾਹਾਂ ਉਹ ਖੇਡ ਪਹਿਲੇ ਨੇ ਜਿਹੜੀ ਖੇਡ ਖੇਡੀ ਸੀ ਉਸੇ ਪੈਂਤੜੇ ਤੇ, ਉਸੇ ਤਰੀਕੇ ਤੇ, ਉਨੇ ਹੀ ਸਿਧਾਂਤਾਂ ਤੇ ਇਹਨਾਂ ਨੇ ਵੀ ਉਹੀ ਪਹਿਰੇਦਾਰੀ ਕਰਨੀ ਹੈ। ਉਸੇ ਸੰਵਿਧਾਨ ਦੇ ਤਹਿਤ ਕਾਰਪੋਰੇਟਾਂ ਦੀ ਪੂੰਜੀ ਨਿਵੇਸ਼ ਕਰਾਉਣ ਦਾ ਪੈਂਤੜਾ, ਵੱਡੀਆਂ ਵੱਡੀਆਂ ਸੜਕਾਂ ਕੱਢਣ ਦਾ ਪੈਂਤੜਾ ਤੇ ਇਧਰੋਂ ਵੱਡੇ ਵੱਡੇ ਸ਼ੈਲੋ ਗੋਦਾਮ ਖੋਲ੍ਹ ਕੇ ਇੱਥੇ ਮਾਲ ਰੱਖਣ ਦਾ, ਮੰਡੀਆਂ ਖਤਮ ਕਰਨ ਦਾ ਪੈਂਤੜਾ, ਵਿਸ਼ਵ ਦੀਆਂ ਨਵੀਆਂ ਆਰਥਿਕ ਨੀਤੀਆਂ ਇੱਥੇ ਲਾਗੂ ਕਰਨ ਵਾਸਤੇ ਕੋਈ ਵੀ ਇਹੋ ਜਿਹੀ ਸਰਕਾਰ ਦੇ ਚੋਣ ਮੈਨੀਫੈਸਟੋ 'ਚ ਤੁਸੀਂ ਨਹੀਂ ਦੇਖੋਗੇ ਜਿਹਨੇ ਪਾਇਆ ਹੋਵੇ ਕਿ ਅਸੀਂ ਵਿਸ਼ਵ ਦੀਆਂ ਨਵੀਆਂ ਆਰਥਿਕ ਨੀਤੀਆਂ ਰੱਦ ਕਰਦੇ ਹਾਂ।
ਹੂੰ
ਕੋਈ ਸਰਕਾਰ ਨਹੀਂ ਪਾਉਂਦੀ ਕਿ ਅਸੀਂ ਇਸ ਘੇਰੇ ਨੂੰ ਤੋੜ ਕੇ ਆਪਣੇ ਤੇ ਨਿਰਭਰ ਕਰਨ ਨੂੰ, ਸੈਲਫ ਡਿਪੈਂਡ ਹੋਣ ਵਾਸਤੇ ਦੇਸ਼ ਦੇ ਕੋਸ਼ਿਸ਼ ਕਰਾਂਗੇ। ਕੋਈ ਨਹੀਂ ਇਹ ਪਾਊਗਾ, ਕੋਈ ਨਹੀਂ ਇਹ ਪਾਊਗਾ ਵੀ ਅਸੀਂ ਰੁਜ਼ਗਾਰ ਦੇ ਪ੍ਰਬੰਧਾਂ ਵਾਸਤੇ ਪੂੰਜੀ ਕਿੱਥੋਂ ਲੈ ਕੇ ਆਵਾਂਗੇ, ਇੰਨੀ ਪੂੰਜੀ ਅਸੀਂ ਇੱਧਰੋਂ ਲਿਆਵਾਂਗੇ, ਇੰਨੀ ਪੂੰਜੀ ਅਸੀਂ ਲਿਆਵਾਂਗੇ। ਇਹ ਨਹੀਂ ਕੋਈ ਸੀਮਤਾ ਹੀ ਨਹੀਂ। ਵਿਕਾਸ ਕਰਾਂਗੇ, ਵਿਕਾਸ ਕਰਾਂਗੇ, ਵਿਕਾਸ ਦੇ ਨਾਂ ਤੇ ਪਹਿਲੀ ਵੀ ਕਹੂਗੀ ਅਸੀਂ ਵਿਕਾਸ ਕਰਤਾ, ਕਿਹਦਾ? ਕਾਰਪੋਰੇਟ ਦਾ। ਆਉਣ ਵਾਲੇ ਨੇ ਵੀ ਕਹਿਣਾ ਤੁਹਾਡਾ ਵਿਕਾਸ ਕਰਾਂਗੇ, ਕਰਨਾ ਕਾਰਪੋਰੇਟ ਦਾ। ਗਰੀਬਾਂ ਦੇ ਜੇਬਾਂ ਚੋਂ ਕੱਢ ਕੇ ਵੱਡਿਆਂ ਦੀਆਂ ਜੇਬਾਂ 'ਚ ਪਾਉਣ ਦਾ ਪੈਂਤੜਾ ਹੁਣ ਤੱਕ ਸਾਰੀਆਂ ਸਰਕਾਰਾਂ ਦਾ ਰਿਹਾ ਤੇ ਇਹਨੇ ਐਂ ਰਹਿਣਾ।
ਕਿਸਾਨ ਜਥੇਬੰਦੀਆਂ ਨੇ ਵੀ ਯਤਨ ਕੀਤਾ, ਪਿਛਲੇ ਦਿਨੀ ਚੋਣਾਂ ਲੜੀਆਂ ਗਈਆਂ। ਤੁਸੀਂ ਸਿੱਧੇ ਤੌਰ ਤੇ ਸਪਸ਼ਟ ਕਰ ਚੁੱਕੇ ਹੋ ਕਿ ਤੁਸੀਂ ਸਿਆਸੀ ਚੋਣਾਂ ਨਹੀਂ ਲੜੋਗੇ ਆਉਣ ਵਾਲੇ ਸਮੇਂ ਦੇ ਵਿੱਚ। ਜਿਹੜੀ ਪਾਰਟੀ, ਕੋਈ ਕਿਸਾਨ ਜਥੇਬੰਦੀ ਚੋਣਾਂ ਲੜਨ ਦਾ ਤਹਈਆ ਕਰਦੀ ਹੈ, ਸ਼ੁਭਕਾਮਨਾਵਾਂ ਦਿਓਗੇ ਜਾਂ ਮੰਨਦੇ ਹੋ ਕਿ ਇਸ ਤੋਂ ਵਰਜੇ ਬਚ ਜਾਣਾ ਚਾਹੀਦਾ ਹੈ, ਗਲਤ ਫੈਸਲਾ ਹੈ,
ਅਸੀਂ ਤਾਂ ਉਹਨਾਂ ਨੂੰ ਸਲਾਹ ਦੇਵਾਂਗੇ ਵੀ ਇਸ ਪੈਂਤੜੇ ਤੋਂ ਵਰਜੋ, ਪਿੱਛੇ ਹਟ ਕੇ ਜੇ ਕਿਸਾਨ ਅੰਦੋਲਨ ਮੂਵਮੈਂਟ ਖੜ੍ਹੀ ਕਰਨੀ ਹੈ ਤਾਂ ਘੱਟੋ ਘੱਟ ਇਹ ਲਕੀਰ ਤਾਂ ਕੱਢਣੀ ਪਊਗੀ ਕਿ ਸਾਡਾ ਕਿਸਾਨ ਮੂਵਮੈਂਟ ਦੇ ਨਾਲ ਕੰਮ ਹੈ, ਅਸੀਂ ਆਪਣੀ ਕੁਰਸੀ, ਆਪਣੀ ਤਾਕਤ ਨੂੰ ਜਾਂ ਲਾਮਬੰਦ ਕਰਕੇ ਜੇ ਲੋਕਾਂ ਨੂੰ ਇਕਜੁੱਟ ਕਰਨਾ ਤਾਂ ਇਹ ਰਾਜ ਸੱਤਾ ਵਾਲੇ ਹਿੱਤ ਨੂੰ ਪਾਸੇ ਰੱਖੋ।
ਸਿਆਸੀਕਰਨ ਨਾ ਕਰੀਏ।
ਇਹ ਲੋਕ ਬਣਾ ਲੈਣਗੇ ਪਾਰਟੀ ਆਪਦੀ, ਉਹਨਾਂ ਦੀ ਪਾਰਟੀ ਬਣਾ ਕੇ ਉਹ ਆਪਦਾ ਹਿੱਤ ਦੇਖਣਗੇ। ਆਪਣਾ ਜਿਹੜਾ ਮਿਸ਼ਨ ਹੈ, ਆਪਣੀ ਮੂਵਮੈਂਟ ਨੂੰ ਤਕੜੀ ਕਰਨਾ, ਆਪਣੀ ਤਾਕਤ ਨੂੰ ਮਜ਼ਬੂਤ ਕਰਨਾ, ਇਸ ਮਿਸ਼ਨ ਚੋਂ ਪਾਸੇ ਹਟ ਕੇ ਜਾਓਗੇ ਜਦੋਂ ਤਾਂ ਇਹ ਕਿਸਾਨ ਮੂਵਮੈਂਟ ਦੇ ਸੱਟ ਮਾਰੂ।
ਤੁਸੀਂ ਪਿਛਲੇ ਦਿਨੀ ਪ੍ਰਵਾਸੀਆਂ ਤੇ ਪੰਜਾਬੀਆਂ ਦੇ ਖਿਲਾਫ ਇੱਕ ਜਿਹੜਾ ਇੱਕ ਜੰਗ ਖੜੀ ਕਰਨ ਦਾ ਯਤਨ ਕੀਤਾ ਗਿਆ, ਉਹਦੇ ਖਿਲਾਫ ਤੁਹਾਡੀ ਸਟੇਟਮੈਂਟ ਦਾ ਬੜੇ ਵੱਡੇ ਪੱਧਰ ਤੇ ਵਿਰੋਧ ਹੋਇਆ। ਮੈਨੂੰ ਉਹ ਸਾਰਥਕ ਲੱਗਦੀ ਹੈ, ਸਹੀ ਲੱਗਦੀ ਹੈ। ਕੀ ਕਹਿਣਾ ਚਾਹੋਗੇ, ਪ੍ਰਵਾਸੀ ਖੇਤੀਬਾੜੀ ਦਾ ਅੰਗ ਨੇ, ਉਸੇ ਸਟੇਟਮੈਂਟ ਤੇ ਕਾਇਮ ਹੋ ਜਾਂ ਲੱਗਦਾ ਹੈ ਕੁਝ ਗਲਤ ਕਿਹਾ ਗਿਆ?
ਸੋਲਾਂ ਆਨੇ ਕਹਿ ਬਹੁਤ ਸੋਚ ਸਮਝ ਕੇ ਦਿੱਤੀ ਉਹ ਸਟੇਟਮੈਂਟ ਹੈ, ਉਸੇ ਤਰ੍ਹਾਂ ਹੀ ਖੜਿਆ। ਅਸੀਂ ਐ ਕਦੇ ਜਦੋਂ ਸਟੇਟਮੈਂਟ ਇਸ ਤਰ੍ਹਾਂ ਦਿੰਨੇ ਆ ਤਾਂ ਉਹਦਾ ਬਹੁਤ ਸੋਚ ਸਮਝ ਕੇ ਦਿੰਨੇ ਆ। ਪ੍ਰਵਾਸੀਆਂ ਤੋਂ ਬਗੈਰ ਨਾ ਖੇਤੀ ਚੱਲਦੀ ਹੈ, ਨਾ ਇੰਡਸਟਰੀ ਚੱਲਦੀ ਹੈ। ਬਹੁਤ ਵੱਡਾ ਹਿੱਸਾ ਹੈ ਜਿਹੜਾ ਹੁਣੀ ਕਹਿਣ ਲੱਗ ਗਿਆ ਵੀ ਯਾਰ ਪ੍ਰਵਾਸੀ ਤਾਂ ਹੈ ਨਹੀਂ, ਮੰਡੀ ਕਿਵੇਂ ਕੋ ਚੱਲੂਗੀ, ਆਹ ਸਾਡੀਆਂ ਮੰਡੀਆਂ ਨੇ, ਪੇਂਡੂ ਮੰਡੀਆਂ ਨੇ।
ਮੰਡੀਆਂ ਦੇ ਵਿੱਚ ਕੀ ਕਰਾਂਗੇ ਜੀ? ਇੰਡਸਟਰੀਆਂ ਹੁਣ ਹੀ ਚੀਕਣ ਲੱਗ ਰਹੀਆਂ ਨੇ, ਲੋਕ ਬੱਸਾਂ ਕਰ ਰਹੇ ਨੇ ਜੀ। ਬੱਸਾਂ ਕਰਕੇ ਕਰੋਨਾ ਵੇਲੇ ਤੁਸੀਂ ਦੇਖਿਆ ਹੋਣਾ, ਸਾਡੇ ਇੱਧਰੋਂ ਭਈਏ ਮਤਲਬ ਜਦੋਂ ਚਲੇ ਗਏ ਇੱਧਰੋਂ ਆਪਣੇ ਛੱਡ ਕੇ, ਬੱਸਾਂ 'ਚ ਜਾ ਕੇ ਲੋਕ ਲੈ ਕੇ ਆਏ ਨੇ ਯੂਪੀ ਬਿਹਾਰ।
ਤੁਹਾਡੇ ਭਾਈਵਾਲ ਵਿਰੋਧ ਕਰ ਰਹੇ ਨੇ, ਲੱਖਾ ਸਿਧਾਣਾ ਵੱਡੇ ਪੱਧਰ ਤੇ ਟਿੱਪਣੀ ਦਿੰਦਾ ਕਿ ਇਹ ਕਿਸ ਤਰੀਕੇ ਦੀ ਸਟੇਟਮੈਂਟ ਹੈ।
ਸਾਡਾ ਭਾਈਵਾਲ ਥੋੜ੍ਹੇ ਹੈ ਜੀ ਉਹ, ਉਹਦਾ ਰਾਜਸੀ ਨੇਤਾ ਹੈ, ਕਰ ਸਕਦੇ ਨੇ।
ਯਾਨੀ ਕਿ ਤੁਸੀਂ ਮੰਨਦੇ ਹੋ ਉਹ ਸਟੇਟਮੈਂਟ ਸਹੀ ਹੈ, ਆਪਸੀ ਭਾਈਚਾਰਕ ਸਾਂਝ ਬਿਨਾਂ ਗਤੀ ਨਹੀਂ ਹੋ ਸਕਦੀ?
ਬਿਲਕੁਲ ਨਹੀਂ ਹੋ ਸਕਦੀ। ਮਜ਼ਦੂਰਾਂ ਕਿਸਾਨਾਂ ਦੀ ਏਕਤਾ ਤੇ ਮਜ਼ਦੂਰ ਨੇ ਕਿਰਤ ਕਰਨ ਵਾਸਤੇ ਕੋਈ ਆਉਂਦਾ ਜੀ ਇੱਥੇ ਆ ਕੇ ਸਾਡੇ ਦੇਸ਼ ਦੇ ਵਿੱਚ ਚਾਰ ਪੈਸੇ ਬਚਾ ਬਣਾ ਕੇ ਕੋਈ ਬੱਚੇ ਲੈ ਜਾਂਦਾ। ਪੰਜਾਬ ਦੀ ਤਾਂ ਤੁਸੀਂ ਦੇਖੋ ਵੀ ਇੱਥੋਂ ਲੈ ਕੇ ਤੁਸੀਂ ਨਿਗਾਹ ਮਾਰ ਲਓ, ਸਾਡੇ ਚਾਰ ਪੰਜ ਘਰ ਨੇ, ਇਹਨਾਂ 'ਚ ਸਾਡੇ ਇੱਕ ਬੱਚਾ ਵੀ ਨਹੀਂ ਹੈਗਾ ਦਵਾਈ ਦਵਾਉਣ ਵਾਸਤੇ ਘਰੇ, ਸਾਰੀ ਬਾਹਰ ਨੇ।
ਸਮੇਂ-ਸਮੇਂ ਤੇ ਜਿਹੜੇ ਇਸ ਤਰੀਕੇ ਦੇ ਮੁੱਦੇ ਉੱਠਦੇ ਨੇ, ਪ੍ਰਵਾਸੀਆਂ ਦਾ ਮੁੱਦਾ ਉੱਠਿਆ, ਹੜ੍ਹਾਂ ਦੀ ਤਬਾਹੀ ਹੋਈ, ਕੋਈ ਤਾਕਤਾਂ ਸਮਝਦੇ ਹੋ ਉਸਦੇ ਪਿੱਛੋਂ ਜਾਂ ਕੁਦਰਤੀ ਹੋ ਜਾਂਦਾ ਹੈ ਸਾਰਾ ਕੁਝ?
ਦੇਖੋ ਜੀ, ਇਹ ਕੁਦਰਤੀ ਤਾਂ ਨਹੀਂ ਹੈ, ਇਹ ਕੁਦਰਤ ਦਾ ਇਹ ਹੈ ਵੀ ਬਰਸਾ, ਦੇਖੋ ਕੁਦਰਤ ਦੇ ਵਿੱਚ ਵੀ ਛੇੜਛਾੜ ਹੋਈ ਹੈ, ਆਲਮੀ ਤਪਸ਼ ਬਹੁਤ ਵਧੀ ਹੋਈ ਹੈ, ਬੇਮੌਸਮੀ ਬਰਸਾਤਾਂ ਹੁੰਦੀਆਂ ਨੇ, ਬੱਦਲ ਫਟਣ ਦੀ ਘਟਨਾ ਤੁਸੀਂ ਪਹਿਲਾਂ ਛੋਟੇ ਹੁੰਦੇ ਕਦੇ ਸੁਣੀ ਨਹੀਂ ਹੋਣੀ ਮੇਰੇ ਖਿਆਲ 'ਚ।
ਜੀ ਨਹੀਂ ਸੁਣੀ ਜੀ।
ਅਸੀਂ ਵੀ ਹੁਣ ਦਸਾਂ ਕੁ ਸਾਲਾਂ ਤੋਂ ਸੁਣਨ ਲੱਗਿਆ ਵੀ ਬੱਦਲ ਫਟ ਗਿਆ। ਇਹ ਇਹ ਆਲਮੀ ਤਪਸ਼ ਦੇ ਜਿਹੜੇ ਕੁਦਰਤ ਦੇ ਨਾਲ ਛੇੜਛਾੜ ਹੋਈ ਹੈ ਉਹਦੇ 'ਚੋਂ ਹੋਈ ਹੈ। ਦੂਜੀ ਗੱਲ ਇਹ, ਜਿਹਨੂੰ ਕੁਦਰਤੀ ਮੰਨ ਵੀ ਲਈਏ ਤਾਂ ਜਿਹੜੀ ਹਕੂਮਤ ਦੀ ਜ਼ਿੰਮੇਵਾਰੀ ਬਣਦੀ ਸੀ, ਜਿਹੜੀ ਹਕੂਮਤ ਨੇ ਪ੍ਰਬੰਧ ਨੇ ਇਹਨਾਂ ਨੂੰ ਸਾਂਭਣਾ ਸੀਗਾ, ਇਹ ਤੋਂ ਪਹਿਲਾਂ ਗੌਰਾਂ ਕਰਨੀਆਂ ਸੀ, ਨਾਲੇ ਨਦੀਆਂ ਦੀ ਸਾਫ਼ ਸਫਾਈ ਦਾ ਕੰਮ ਕਰਨਾ ਸੀ ਜਾਂ ਡੈਮਾਂ ਦੀ ਸਾਫ਼ ਸਫਾਈ ਦਾ ਕੰਮ ਕਰਨਾ ਸੀ, ਪਿੱਛੇ ਬਾਰਿਸ਼ ਕਿੰਨੀ ਹੋ ਗਈ, ਕਿੰਨੇ ਕਿਉਸਕ ਪਾਣੀ ਆ ਗਿਆ, ਕਿੰਨਾ ਗਾਂਹ ਛੱਡ ਦਈਏ, ਇਹਨੂੰ ਮੌਕੇ ਸਿਰ ਨਾਲ ਛੱਡਣਾ। ਇਹ ਮੈਂ ਰਿਪੀਟ ਕਰਦਾ, ਇਸ ਕਰਕੇ ਵੱਡੀ ਅਣਗਹਿਲੀ ਕਰਕੇ ਨੁਕਸਾਨ ਹੋਇਆ।
ਪੰਜਾਬ ਉਗਰਾਹਾਂ ਸਾਹਿਬ ਆਰਥਿਕ ਡਾਮਾਡੋਲ ਹੈ। ਤੁਹਾਡੀ ਤੁਹਾਡੇ ਲਫ਼ਜ਼, ਤੁਹਾਡੀ ਸਟੇਟਮੈਂਟ ਲੋਕ ਵੱਡੇ ਪੱਧਰ ਤੇ ਗੌਰ ਨਾਲ ਸੁਣਦੇ ਨੇ। ਕਿਹੜੀ ਉਹ ਅਪੀਲ ਹੋਊਗੀ ਜਿਹੜਾ ਪੰਜਾਬ ਨੂੰ ਬਚਾ ਸਕਦੀ ਹੈ? ਕਿਉਂਕਿ ਸਰਕਾਰਾਂ ਆਪਾਂ ਵੇਖ ਲਈਆਂ, ਲੋਕਾਂ ਨੂੰ ਸਿੱਧੇ ਪੱਧਰ ਤੇ ਕੀ ਅਪੀਲ ਕਰਨਾ ਚਾਹੁੰਦੇ, ਪੰਜਾਬ ਕਿਵੇਂ ਬਚ ਸਕਦਾ ਹੈ?
ਦੇਖੋ, ਲੋਕਾਂ ਦੇ ਸਰਕਾਰ ਦਾ ਕਨਫੀਡੈਂਸ ਵਧੇ ਤਾਂ, ਲੋਕਾਂ ਦਾ ਭਰੋਸਾ ਸਰਕਾਰ ਤੇ ਬਣੇ ਤੇ ਤਾਂ, ਲੋਕਾਂ ਦਾ ਭਰੋਸਾ ਉਦੋਂ ਬਣੂਗਾ ਜਦੋਂ ਸਰਕਾਰ ਲੋਕਾਂ ਦੇ ਪੱਖ ਦੇ ਫੈਸਲੇ ਕਰਨ ਲੱਗੂਗੀ ਤਾਂ। ਹੁਣ ਤੁਸੀਂ ਮੈਨੂੰ ਦੱਸੋ, ਲੋਕ ਨੇ ਨਾ ਜਿਹੜੇ, ਜੇ ਲੋਕਾਂ ਦਾ ਭਰੋਸਾ ਬਣ ਜੇ ਵੀ ਸਰਕਾਰ ਸਾਡੀ ਹੈ ਤੇ ਸਾਡੇ ਵਾਸਤੇ ਖਜ਼ਾਨੇ ਦਾ ਪੈਸਾ ਸਾਡੇ ਵਾਸਤੇ ਮੁੜ ਕੇ ਲੱਗਣਾ, ਲੋਕ ਤਾਂ ਖਜ਼ਾਨੇ ਭਰ ਦਿੰਦੇ ਨੇ। ਤੁਸੀਂ ਤਾਂ ਉਦੋਂ ਪੈਦਾ ਨਹੀਂ ਸੀ ਹੋਏ। ਉੱਨੀ ਸੌ ਬਾਹਠ ਦੇ ਵਿੱਚ ਨਹਿਰੂ ਨੇ ਕਿਹਾ ਸੀ, ਕਹਿੰਦਾ ਸਾਡੇ ਕੋਲੇ ਹਥਿਆਰ ਲਿਆਉਣ ਵਾਸਤੇ ਪੈਸਾ ਨਹੀਂ, ਸਾਨੂੰ ਸੋਨੇ ਦੀ ਲੋੜ ਹੈ। ਚਾਦਰ ਵਿਛਾ ਦਿੰਦੇ ਸੀ ਸੱਤ 'ਚ, ਚਾਦਰਾਂ 'ਚ ਲੋਕਾਂ ਨੇ ਗਾਲਾਂ ਰੂਮਾਂ ਲਾ ਲਾ ਕੇ ਸਿੱਧੇ ਸਾਰੇ ਸਾਰੇ ਹਿੰਦੁਸਤਾਨ ਨਾਲੋਂ ਵੱਧ ਪੰਜਾਬ 'ਚ ਸੋਨਾ ਇਕੱਠਾ ਹੋਇਆ ਸੀ, ਸੋਨਾ ਲਾ ਲਾ ਕੇ ਦਿੱਤਾ ਲੋਕਾਂ ਨੇ। ਇਸ ਕਰਕੇ ਜੇ ਸਰਕਾਰ ਤੇ ਕੋਈ ਭਰੋਸਾ ਹੋਵੇ, ਸਰਕਾਰ ਦੇ ਤਿੰਨ ਹਜ਼ਾਰ ਤਿੰਨ ਲੱਖ ਕਰੋੜ ਕਰਜ਼ਾ ਪੰਜਾਬ ਦਾ, ਇਹ ਪੰਜਾਬ ਦੀ ਸਰਕਾਰ ਲੋਕਾਂ ਦੀ ਬਣ ਕੇ ਤਾਂ ਦੇਖੇ, ਕਰੇ ਬੇਨਤੀ, ਇਹ ਤਾਂ ਹੁਣ ਕਰ ਦੇਣਗੇ ਖਤਮ। ਕਰਜ਼ੇ ਨੂੰ ਕੀ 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 ਲੱਗਦਾ ਆਪਦੇ ਜੇਬਾਂ ਚੋਂ ਕੱਢ ਕੇ ਦੇਣ ਨੂੰ। ਹੁਣ ਹੜ੍ਹ ਪੀੜਤਾਂ ਦੀ ਹੈ, ਹੜ੍ਹ ਪੀੜਤਾਂ ਦੀ ਮਦਦ ਵਾਸਤੇ ਹੁਣ ਤੱਕ ਸਰਕਾਰ ਨੇ ਅਜੇ ਤੱਕ ਤਾਂ ਧੇਲਾ ਨਹੀਂ ਕਿਸੇ ਨੂੰ ਦਿੱਤਾ।
ਹੂੰ
ਹੁਣ ਤੱਕ ਉਹਨਾਂ ਨੇ ਕਿੱਥੋਂ ਰੋਟੀ ਖਾਧੀ, ਕਿੱਥੇ ਉਹਨਾਂ ਦੇ ਡੰਗਰਾਂ ਨੂੰ ਚਾਰਾ ਮਿਲਿਆ, ਕਿੱਥੇ ਪੀਣ ਵਾਲਾ ਪਾਣੀ ਕਿਹਨੇ ਦਿੱਤਾ ਜੀ? ਇਹ ਲੋਕਾਂ ਨੇ ਦਿੱਤਾ ਨਾ। ਲੋਕ ਵੱਡੀ ਚੀਜ਼ ਨੇ, ਲੋਕਾਂ ਦਾ ਭਰੋਸਾ ਤਾਂ ਬਣੇ ਨਾ ਵੀ ਤੁਸੀਂ ਸਾਡੇ ਹੋ, ਸਾਡੀ ਖਾਤਰ ਕੰਮ ਕਰਦੇ ਹੋ, ਆਹ ਸਾਡਾ ਖਜ਼ਾਨਾ ਹੈ। ਅਸੀਂ ਬਿਜਲੀ ਨੂੰ ਕਹੀਏ ਸਾਡੀ ਹੈ, ਅਸੀਂ ਡੈਮਾਂ ਨੂੰ ਕਹੀਏ ਸਾਡੇ ਨੇ, ਆਹ ਪਾਣੀ ਨੂੰ ਕਹੀਏ ਸਾਡੇ, ਅਸੀਂ ਦੇਸ਼ ਨੂੰ ਕਹੀਏ ਸਾਡਾ, ਅਸੀਂ ਕਹੀਏ ਸਰਕਾਰ ਨੂੰ ਵੀ ਇਹ ਸਾਡੀ ਸਰਕਾਰ ਹੈ। ਸਾਡੀ ਤਾਂ ਉਹਦੀ ਕਹਾਂਗੇ ਜਦੋਂ ਸਾਡੇ ਵਾਸਤੇ ਕੰਮ ਕਰੂਗੀ। ਸਾਨੂੰ ਇਹ ਖਜ਼ਾਨੇ ਦੇ ਵਿੱਚ ਸਾਨੂੰ ਇਹ ਲੱਗੂ ਵੀ ਸਰਕਾਰੀ ਖਜ਼ਾਨੇ ਦਾ ਪੈਸੇ ਦੀ ਦੁਰਵਰਤੋਂ ਕਿਉਂ ਹੋ ਰਹੀ ਹੈ, ਕਿਉਂਕਿ ਇਹਨੇ ਤਾਂ ਸਾਡੇ ਕੋਲੇ ਆਉਣਾ ਸੀ। ਇਸ ਕਰਕੇ ਜਿਹੜੀ ਖੇਤੀ ਦੀ ਪੈਦਾਵਾਰ ਹੈ ਜਾਂ ਹੋਰ ਸੰਸਥਾਵਾਂ ਦੀ ਪੈਦਾਵਾਰ ਹੈ, ਇਹ ਸਿੱਧੀ ਸਰਕਾਰੀ ਖਜ਼ਾਨੇ 'ਚ ਜਾਵੇ ਤੇ ਸਰਕਾਰੀ ਖਜ਼ਾਨਾ ਲੋਕਾਂ ਦੇ ਉੱਤੇ ਲੱਗੇ। ਜਿੰਨਾ ਚਿਰ ਇਹ ਪਾਲਿਸੀ ਨੂੰ ਅਮਲੀ ਰੂਪ ਨਹੀਂ ਦਿੱਤਾ ਜਾਂਦਾ, ਓਨਾ ਚਿਰ ਲੋਕਾਂ ਦਾ ਤੇ ਸਰਕਾਰ ਦਾ ਭਰੋਸਾ ਨਹੀਂ ਬੱਝਦਾ। ਜਿੰਨਾ ਚਿਰ ਲੋਕਾਂ ਤੇ ਸਰਕਾਰ ਦਾ ਆਪਸ ਵਿੱਚ ਭਰੋਸਾ ਨਹੀਂ, ਕਨਫੀਡੈਂਸ ਨਹੀਂ ਬਣਦਾ, ਓਨਾ ਚਿਰ ਕੋਈ ਸਮੱਸਿਆ ਦਾ ਹੱਲ ਹੋ ਨਹੀਂ ਸਕਦਾ।
ਦੋਸਤੋ, ਇਹ ਸਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ ਪੰਜਾਬ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ, ਲੋਕਾਂ ਦਾ ਭਰੋਸਾ ਸਰਕਾਰ ਦੇ ਵਿੱਚ ਹੋਏਗਾ, ਸਰਕਾਰ ਲੋਕ ਹਿੱਤ ਫੈਸਲੇ ਲਊਗੀ, ਪੰਜਾਬ ਦੀ ਬੇੜੀ ਪਾਰ ਲੱਗ ਸਕਦੀ ਹੈ, ਕਰਜ਼ਾ ਮੁਕਤ ਪੰਜਾਬ ਦਾ ਸੁਪਨਾ ਪੰਜਾਬੀ ਲੈ ਸਕਦੇ ਨੇ। ਅਗਲੇ ਹਫਤੇ ਕਿਸੇ ਹੋਰ ਸ਼ਖਸੀਅਤ ਨੂੰ ਲੈ ਕੇ ਹਾਜ਼ਰ ਹੋਵਾਂਗਾ। ਪਿਆਰ ਭਰੀ ਸਤਿ ਸ਼੍ਰੀ ਅਕਾਲ।